ਰਾਤ ਦਾ ਸਮਾਂ ਸੀ। ਘਰ ਦੇ ਸਾਰੇ ਮੈਂਬਰ ਸੌਂ ਚੁੱਕੇ ਸੀ, ਪਰ ਸਤਵੰਤ ਸਿੰਘ ਜੀ ਨੂੰ ਨੀਂਦ ਨਹੀਂ ਆ ਰਹੀ ਸੀ। ਨੀਂਦ ਦੀ ਗੋਲੀ ਵੀ ਲੈ ਚੁੱਕੇ ਸੀ, ਪਰ ਨੀਂਦ ਫਿਰ ਵੀ ਕੋਹਾਂ ਦੂਰ ਸੀ। ਦਿਲ ਤੇ ਦਿਮਾਗ 'ਚ ਉਥਲ-ਪੁਥਲ ਚੱਲ ਰਹੀ ਸੀ। ਸਤਵੰਤ ਸਿੰਘ ਬੈਠੇ-ਬੈਠੇ ਬੋਲੇ, ਹਰਬੰਸ ਕੁਰੇ, ਹੁਣ ਮੇਰੇ ਤੋਂ ਸਹਿਣ ਨਹੀਂ ਹੁੰਦਾ। ਹੁਣ ਮੇਰੇ ਤੋਂ ਹੋਰ ਜ਼ਿਆਦਾ ਇੱਥੇ ਰੁਕਿਆ ਨਹੀਂ ਜਾਣਾ। ਕਿੰਨੀਆਂ ਉਮੀਦਾਂ ਲਾਈਆਂ ਸੀ ਨਾ ਆਪਾਂ ਆਪਣੇ ਨੂੰਹਾਂ ਪੁੱਤਾਂ ਤੋਂ, ਪੁੱਤ ਤਾਂ ਪੁੱਤ, ਨੂੰਹਾਂ ਨੇ ਵੀ ਜੀਣਾ ਹਰਾਮ ਕਰ ਰੱਖਿਆ। ਅਜੇ ਇੱਕ ਮਹੀਨਾ ਹੀ ਹੋਇਆ ਨੂੰਹਾਂ ਪੁੱਤਾਂ ਕੋਲ ਸ਼ਹਿਰ ਆਏ ਹੋਏ, ਪਰ ਇਹ ਇੱਕ ਮਹੀਨਾ ਇੱਕ ਸਾਲ ਦੀ ਤਰ੍ਹਾਂ ਲੱਗ ਰਿਹਾ। ਹਰਬੰਸ ਕੁਰੇ, ਪਿੰਡ ਵਿੱਚ ਚੁੱਲ੍ਹੇ ਉੱਤੇ ਰੁੱਖੀ ਸੁੱਖੀ ਕੱਚੀ ਪੱਕੀ ਜਿਹੋ ਜਿਹੀ ਵੀ ਸੀ, ਰੋਟੀ ਖਾ ਕੇ ਗੁਜ਼ਾਰਾ ਕਰੀ ਜਾਂਦੇ ਸੀ। ਪਤਾ ਨਹੀਂ ਮੇਰੀ ਹੀ ਅਕਲ ਤੇ ਪਰਦਾ ਪੈ ਗਿਆ ਸੀ ਜੋ ਉਮੀਦ ਲਗਾ ਬੈਠਾ ਕਿ ਸ਼ਹਿਰ ਵਿੱਚ ਜਾ ਕੇ ਆਪਣੇ ਪੁੱਤਾਂ ਕੋਲ ਠਾਠ ਨਾਲ ਰਹੂੰਗਾ ਤੇ ਪੋਤੇ ਪੋਤੀਆਂ ਨੂੰ ਵੀ ਮਿਲ ਲਵਾਂਗਾ ਤੇ ਵਕਤ ਬੜੇ ਆਰਾਮ ਨਾਲ ਲੰਘੂਗਾ। ਨੂੰਹਾਂ ਦੇ ਹੱਥਾਂ ਦੀਆਂ ਪੱਕੀਆਂ ਪਕਾਈਆਂ ਰੋਟੀਆਂ ਵੀ ਖਾਣ ਨੂੰ ਮਿਲਣਗੀਆਂ। ਇਹ ਕਹਿੰਦੇ ਹੋਏ ਸਤਵੰਤ ਸਿੰਘ ਜੀ ਆਪਣਾ ਮੱਥਾ ਪਿੱਟਣ ਲੱਗੇ। ਫਿਰ ਆਪਣੀਆਂ ਅੱਖਾਂ ਪੂੰਝੀਆਂ ਤੇ ਬੋਲੇ, ਪਤਾ ਹਰਬੰਸ ਕੁਰੇ, ਜਦੋਂ ਮੈਂ ਆਪਣਾ ਪਿੰਡ ਵਾਲਾ ਘਰ ਛੱਡਣ ਲੱਗਿਆ ਸੀ ਤਾਂ ਮੇਰੇ ਮਨ ਵਿੱਚ ਵਿਚਾਰ ਵੀ ਆਇਆ ਸੀ ਕਿ ਦੋਨੋਂ ਨੂੰਹਾਂ ਬਹੁਤ ਤੇਜ਼ ਤਰਾਰ ਨੇ, ਕਿਸੇ ਵੀ ਵੱਡੇ ਛੋਟੇ ਦਾ ਲਿਹਾਜ਼ ਨਹੀਂ ਕਰਦੀਆਂ। ਜੇ ਕੋਈ ਉਲਟਾ ਸਿੱਧਾ ਬੋਲ ਦਿੱਤਾ ਤਾਂ ਮੇਰੇ ਤੋਂ ਸਹਿਣ ਨਹੀਂ ਹੋਵੇਗਾ। ਇਹ ਕਹਿੰਦੇ ਕਹਿੰਦੇ ਦਮੇ ਦੇ ਮਰੀਜ਼ ਸਤਵੰਤ ਸਿੰਘ ਜੀ ਨੂੰ ਖੰਘ ਛਿੜ ਪਈ। ਕਾਫੀ ਟਾਈਮ ਖੰਘਦੇ ਹੋਏ ਸੰਭਲ ਗਏ ਤੇ ਬੋਲੇ, ਹਰਬੰਸ ਕੁਰੇ, ਬਸ ਥੋੜੇ ਜਿਹੇ ਲਾਲਚ ਦੇ ਅੱਗੇ ਮੇਰੇ ਆਤਮ ਸਨਮਾਨ ਨੇ ਵੀ ਗੋਡੇ ਟੇਕ ਦਿੱਤੇ। ਪੁੱਤਰਾਂ ਦੇ ਇੱਕ ਵਾਰ ਕਹਿਣ ਤੇ ਵੀ ਖੁਸ਼ੀ-ਖੁਸ਼ੀ ਮੈਂ ਸ਼ਹਿਰ ਆ ਗਿਆ, ਇਸ ਬੁਢਾਪੇ ਵਿੱਚ ਨਰਕ ਨਾਲੋਂ ਬੱਤਰ ਜ਼ਿੰਦਗੀ ਜਿਉਣ ਲਈ। ਪਰ ਹੁਣ ਮੈਂ ਹਰਬੰਸ ਕੁਰੇ ਫੈਸਲਾ ਲੈ ਲਿਆ ਕਿ ਮੈਂ ਕਿਸੇ ਦੀ ਵੀ ਨਹੀਂ ਸੁਣਾਂਗਾ ਤੇ ਤੂੰ ਵੀ ਮੈਨੂੰ ਇੱਥੇ ਰੁਕਣ ਲਈ ਨਹੀਂ ਕਹੇਂਗੀ। ਬਹੱਤਰ ਸਾਲਾ ਸਤਵੰਤ ਸਿੰਘ ਜੀ ਆਪਣੀ ਮਰੀ ਹੋਈ ਪਤਨੀ ਹਰਬੰਸ ਕੌਰ ਦੀ ਫੋਟੋ ਸਾਹਮਣੇ ਖੜ ਕੇ ਇਹ ਸਭ ਕੁਝ ਬੋਲ ਰਹੇ ਸੀ। ਕਦੋਂ ਦੇ ਜਿਸ ਦੁੱਖ ਨੂੰ ਆਪਣੇ ਦਿਲ 'ਚ ਲੁਕੋਈ ਬੈਠੇ ਸੀ, ਅੱਜ ਅੱਖਾਂ ਦੇ ਹੰਝੂਆਂ ਰਾਹੀਂ ਬਾਹਰ ਵਹਾ ਦਿੱਤਾ। ਕਹਿਣ ਨੂੰ ਤਾਂ ਉਹਨਾਂ ਦਾ ਬਹੁਤ ਵੱਡਾ ਪਰਿਵਾਰ ਸੀ, ਨੂੰਹਾਂ, ਪੁੱਤ, ਪੋਤੇ, ਪੋਤੀਆਂ ਵੀ ਸੀ, ਪਰ ਅਜਿਹਾ ਕੋਈ ਵੀ ਨਹੀਂ ਸੀ ਜਿਸ ਨਾਲ ਉਹ ਆਪਣੇ ਦਿਲ ਦਾ ਸਕੇ। ਇਸ ਲਈ ਪਤਨੀ ਦੀ ਫੋਟੋ ਮੂਹਰੇ ਖੜ ਕੇ ਆਪਣੇ ਦਿਲ ਨੂੰ ਹਲਕਾ ਕਰ ਲੈਂਦੇ ਸੀ। ਉਸ ਨੂੰ ਐਵੇਂ ਲੱਗਦਾ ਸੀ ਜਿਵੇਂ ਉਹ ਉਸ ਦੀ ਗੱਲ ਸੁਣ ਰਹੀ ਆ। ਦਰਅਸਲ ਇੱਕ ਸਾਲ ਪਹਿਲਾਂ ਸਤਵੰਤ ਜੀ ਦੀ ਪਤਨੀ ਹਰਬੰਸ ਕੌਰ ਦੀ ਮੌਤ ਹੋ ਗਈ। ਪਹਿਲਾਂ ਉਹ ਦੋਨੋਂ ਪਤੀ ਪਤਨੀ ਆਪਣੇ ਪਿੰਡ ਵਿੱਚ ਹੀ ਰਹਿੰਦੇ ਸੀ ਤੇ ਖੇਤੀਬਾੜੀ ਦਾ ਕੰਮ ਕਰਦੇ ਸੀ। ਪਿੰਡ ਵਿੱਚ ਆਪਣੇ ਪੁੱਤਰਾਂ ਤੋਂ ਦੂਰ ਰਹਿੰਦੇ ਦੋਨੋਂ ਬਜ਼ੁਰਗ ਪਤੀ ਪਤਨੀ ਬਹੁਤ ਖੁਸ਼ ਸੀ। ਉਹ ਦੋਨੋਂ ਇੱਕ ਦੂਜੇ ਦਾ ਬਹੁਤ ਖਿਆਲ ਰੱਖਦੇ ਸੀ ਤੇ ਆਪਣੀ ਹੀ ਦੁਨੀਆ 'ਚ ਸੰਤੁਸ਼ਟ ਰਹਿੰਦੇ ਸੀ। ਉਹਨਾਂ ਦੇ ਦੋ ਦੋ ਬੇਟੇ ਸੀ ਤੇ ਦੋਨੋਂ ਹੀ ਸ਼ਹਿਰ 'ਚ ਰਹਿੰਦੇ ਸੀ। ਇੱਕ ਦਿਨ ਹਰਬੰਸ ਕੌਰ ਨੂੰ ਬਹੁਤ ਤੇਜ਼ ਬੁਖਾਰ ਹੋਇਆ ਤੇ ਰਾਤ ਨੂੰ ਦਵਾਈ ਲੈ ਕੇ ਸੁੱਤੀ, ਪਰ ਸੁਬਾਹ ਉੱਠ ਹੀ ਨਹੀਂ ਪਾਈ। ਪਤਨੀ ਦੀ ਮੌਤ ਨੇ ਸਤਵੰਤ ਸਿੰਘ ਦੇ ਹਿਰਦੇ ਨੂੰ ਬਹੁਤ ਦੁੱਖ ਦਿੱਤਾ। ਸਤਵੰਤ ਸਿੰਘ ਜੀ ਤਾਂ ਜ਼ਿੰਦਗੀ ਹੀ ਚਲੀ ਗਈ।
ਦੋਨੋਂ ਬੇਟੇ ਆਪਣਾ ਆਪਣਾ ਕਰਤੱਵ ਨਿਭਾ ਕੇ ਸ਼ਹਿਰ ਵਾਪਸ ਚਲੇ ਗਏ ਤੇ ਸਤਵੰਤ ਜੀ ਪਿੰਡ 'ਚ ਇਕੱਲੇ ਰਹਿ ਗਏ। ਹਰਬੰਸ ਸਿੰਘ ਜੀ ਨੇ ਆਪਣਾ ਅੱਜ ਤੱਕ ਇੱਕ ਪਾਣੀ ਦਾ ਗਲਾਸ ਚੁੱਕ ਕੇ ਨਹੀਂ ਪੀਤਾ ਸੀ ਤੇ ਨਾ ਹੀ ਆਪਣਾ ਰੁਮਾਲ ਤੱਕ ਧੋਤਾ ਸੀ, ਪਰ ਹੁਣ ਉਹ ਸਾਰੇ ਕੰਮ ਖੁਦ ਹੀ ਕਰਨ ਲੱਗ ਪਏ। ਚੁੱਲ੍ਹੇ ਦੇ ਆਪਣੀ ਰੋਟੀ ਪਕਾਉਂਦੇ, ਧੂੰਏਂ ਨਾਲ ਉਹਨਾਂ ਨੂੰ ਖੰਘ ਛਿੜ ਜਾਂਦੀ। ਕੱਚੀ ਪੱਕੀ ਰੋਟੀ ਉੱਤੇ ਲੂਣ ਗੰਢਾ ਰੱਖ ਕੇ ਖਾ ਲੈਂਦੇ। ਫਿਰ ਉਹਨਾਂ ਨੂੰ ਆਪਣੀ ਪਤਨੀ ਦੇ ਹੱਥਾਂ ਨਾਲ ਬਣੇ ਹੋਏ ਪਕਵਾਨਾਂ ਦੀ ਬਹੁਤ ਹੀ ਯਾਦ ਆਉਂਦੀ। ਫਿਰ ਉਹਨਾਂ ਦੀਆਂ ਅੱਖਾਂ 'ਚ ਹੰਝੂ ਆ ਜਾਂਦੇ। ਉਹਨਾਂ ਦਾ ਇਕੱਲਾਪਣ ਇੰਨਾ ਵੱਧ ਗਿਆ ਸੀ ਕਿ ਆਪਣੀ ਮਰ ਚੁੱਕੀ ਪਤਨੀ ਦੀ ਫੋਟੋ ਹਰ ਟਾਈਮ ਹੱਥ ਵਿੱਚ ਲੈ ਕੇ ਫਿਰਦੇ ਰਹਿੰਦੇ। ਜੋ ਵੀ ਦਿਲ 'ਚ ਆਉਂਦਾ ਪਤਨੀ ਦੀ ਫੋਟੋ ਨੂੰ ਕਹਿ ਦਿੰਦੇ। ਕੁਝ ਲੋਕ ਉਹਨਾਂ ਨੂੰ ਇਸ ਤਰ੍ਹਾਂ ਦੇਖ ਕੇ ਮਜ਼ਾਕ ਬਣਾਉਂਦੇ ਸੀ, ਜਦ ਕਿ ਉਹਨਾਂ ਦੇ ਗੁਆਂਢੀ ਜੋ ਉਹਨਾਂ ਦੀ ਹਾਲਤ ਨੂੰ ਸਮਝਦੇ ਸੀ, ਉਹ ਜਾਣਦੇ ਸੀ ਸਤਵੰਤ ਜੀ ਦਾ ਇਹ ਪਾਗਲਪਨ ਨਹੀਂ, ਸਗੋਂ ਇਕੱਲਾਪਣ ਆ ਜੋ ਉਹਨਾਂ ਨੂੰ ਅੰਦਰੋਂ ਅੰਦਰੀ ਖਾਈ ਜਾ ਰਿਹਾ। ਸਤਵੰਤ ਜੀ ਦੀ ਅਜਿਹੀ ਹਾਲਤ ਨੂੰ ਵੇਖ ਕੇ ਉਹਨਾਂ ਦੇ ਗੁਆਂਢੀਆਂ ਨੇ ਉਸਦੇ ਵੱਡੇ ਬੇਟੇ ਨੂੰ ਫੋਨ ਲਾਇਆ ਤੇ ਸਤਵੰਤ ਜੀ ਦੀ ਹਾਲਤ ਬਾਰੇ ਦੱਸਿਆ ਤੇ ਉਹਨਾਂ ਨੂੰ ਆਪਣੇ ਨਾਲ ਰੱਖਣ ਲਈ ਕਿਹਾ। ਲੇਕਿਨ ਬਜ਼ੁਰਗ ਸਹੁਰੇ ਨੂੰ ਆਪਣੇ ਕੋਲ ਰੱਖਣ ਦੇ ਲਈ ਦੋਵੇਂ ਨੋਹਾਂ ਬਿਲਕੁਲ ਵੀ ਤਿਆਰ ਨਹੀਂ ਸੀ, ਪਰ ਲੋਕ ਲੱਜੋਂ ਉਹਨਾਂ ਦੇ ਦੋਵੇਂ ਪੁੱਤ ਸਤਵੰਤ ਜੀ ਨੂੰ ਆਪਣੇ ਨਾਲ ਸ਼ਹਿਰ ਲੈ ਗਏ। ਸਤਵੰਤ ਜੀ ਵੀ ਸਵਾਦਿਸ਼ਟ ਖਾਣਾ ਖਾਣ ਦਾ ਅਰਮਾਨ ਆਪਣੇ ਨਾਲ ਲੈ ਕੇ ਖੁਸ਼ੀ-ਖੁਸ਼ੀ ਸ਼ਹਿਰ ਆ ਗਏ। ਦੋਵੇਂ ਬੇਟਿਆਂ ਨੇ ਫੈਸਲਾ ਕਰ ਲਿਆ ਕਿ ਆਪਣੇ ਪਿਤਾ ਜੀ ਨੂੰ ਇੱਕ-ਇੱਕ ਮਹੀਨਾ ਆਪਣੇ ਕੋਲ ਰੱਖਿਆ ਕਰਾਂਗੇ। ਪਹਿਲਾਂ ਸਤਵੰਤ ਜੀ ਦਾ ਵੱਡਾ ਬੇਟਾ ਉਹਨਾਂ ਨੂੰ ਆਪਣੇ ਨਾਲ ਲੈ ਗਿਆ ਤੇ ਸਤਵੰਤ ਜੀ ਇਹ ਸੋਚ ਰਹੇ ਸੀ ਕਿ ਪੋਤੇ ਪੋਤੀ ਨਾਲ ਖੇਡਦੇ ਹੋਏ ਉਸ ਦਾ ਵਕਤ ਬੜੇ ਆਰਾਮ ਨਾਲ ਬੀਤੇਗਾ। ਵੱਡੇ ਬੇਟੇ ਦੇ ਘਰ ਗਏ ਤਾਂ ਇੱਧਰ ਉੱਧਰ ਦੇਖਣ ਲੱਗੇ ਕਿ ਮੇਰੇ ਪੋਤਾ ਪੋਤੀ ਮੈਨੂੰ ਮਿਲਣ ਲਈ ਆਉਣਗੇ ਤੇ ਮੇਰੇ ਨਾਲ ਖੂਬ ਗੱਲਾਂ ਕਰਨਗੇ। ਕਾਫੀ ਦੇਰ ਤੱਕ ਜਦੋਂ ਕੋਈ ਬਾਹਰ ਨਾ ਆਇਆ ਤਾਂ ਸਤਵੰਤ ਜੀ ਨੇ ਆਪਣੇ ਬੇਟੇ ਨੂੰ ਪੁੱਛਿਆ, ਬੇਟਾ, ਅਜੇ ਤੇ ਜੋਤੀ ਕਿੱਥੇ ਆ? ਆਪਣੇ ਕਾਲਜ ਗਏ ਹੋਏ ਆ? ਤਾਂ ਉਹਨਾਂ ਦੇ ਵੱਡੇ ਬੇਟੇ ਨੇ ਦੱਸਿਆ, ਨਹੀਂ ਪਿਤਾ ਜੀ, ਅਸੀਂ ਉਹਨਾਂ ਦੋਹਾਂ ਦਾ ਐਡਮਿਸ਼ਨ ਕਿਸੇ ਯੂਨੀਵਰਸਿਟੀ 'ਚ ਕਰਵਾ ਦਿੱਤਾ ਤੇ ਉਹ ਦੋਨੋਂ ਉੱਥੇ ਹੀ ਰਹਿੰਦੇ ਆ। ਉਹ ਮਹੀਨੇ ਵਿੱਚ ਇੱਕ ਅੱਧੀ ਵਾਰ ਸਾਨੂੰ ਮਿਲਣ ਆ ਜਾਂਦੇ ਆ। ਸਤਵੰਤ ਜੀ ਇਹ ਗੱਲ ਸੁਣ ਕੇ ਬੜੇ ਹੈਰਾਨ ਹੋਏ ਤੇ ਸੋਚਣ ਲੱਗੇ ਕਿ ਜ਼ਮਾਨਾ ਕਿੰਨਾ ਬਦਲ ਗਿਆ। ਪਰ ਉਹਨਾਂ ਨੂੰ ਥੋੜੀ ਦੇਰ ਬਾਅਦ ਇੱਕ ਸਰਪ੍ਰਾਈਜ਼ ਹੋਰ ਮਿਲ ਮਿਲਣ ਵਾਲਾ ਸੀ, ਉਹ ਵੀ ਕੁੜਮਣੀ, ਜਾਨੀ ਕਿ ਵੱਡੀ ਨੂੰਹ ਦੀ ਮਾਂ, ਉਹਨਾਂ ਦੇ ਘਰ 'ਚ ਹੀ ਰਹਿੰਦੀ ਸੀ। ਆਪਣੀ ਕੁੜਮਣੀ ਨੂੰ ਆਪਣੇ ਬੇਟੇ ਘਰ 'ਚ ਰਹਿੰਦੇ ਹੋਏ ਦੇਖ ਕੇ ਸਤਵੰਤ ਜੀ ਨੂੰ ਥੋੜਾ ਅਜੀਬ ਤਾਂ ਲੱਗਿਆ, ਪਰ ਆਪਣੇ ਆਪ ਨੂੰ ਉਹਨਾਂ ਨੇ ਸਮਝਾ ਲਿਆ ਤੇ ਉੱਥੇ ਰਹਿਣ ਲੱਗ ਗਈ। ਆਪਣੇ ਵੱਡੇ ਬੇਟੇ ਦੇ ਘਰ ਰਹਿੰਦੇ ਹੋਏ ਸਤਵੰਤ ਜੀ ਨੂੰ ਦੋ ਵਕਤ ਦੀ ਰੋਟੀ ਤਾਂ ਮਿਲ ਰਹੀ ਸੀ, ਪਰ ਉਹ ਆਪਣਾਪਣ, ਉਹ ਪਿਆਰ ਜਿਸ ਨੂੰ ਤਰਸ ਰਹੇ ਸੀ, ਉਹ ਤਾਂ ਕਿਤੇ ਦੂਰ ਦੂਰ ਤੱਕ ਨਹੀਂ ਸੀ। ਸਤਵੰਤ ਸਿੰਘ ਜੀ ਦਾ ਬੇਟਾ, ਨੂੰਹ ਤੇ ਕੁੜਮਣੀ ਇਕੱਠੇ ਬੈਠ ਕੇ ਤਰ੍ਹਾਂ ਤਰ੍ਹਾਂ ਦੇ ਪਕਵਾਨ ਖਾਂਦੇ, ਪਰ ਸਤਵੰਤ ਜੀ ਨੂੰ ਉਸ ਦੇ ਕਮਰੇ ਵਿੱਚ ਹੀ ਦਾਲ ਰੋਟੀ ਪਹੁੰਚਾ ਦਿੱਤੀ ਜਾਂਦੀ, ਕਿਉਂਕਿ ਸਤਵੰਤ ਜੀ ਦੇ ਵੱਡੇ ਬੇਟੇ ਨੇ ਉਹਨਾਂ ਨੂੰ ਕਮਰੇ ਵਿੱਚੋਂ ਨਿਕਲਣ ਤੋਂ ਮਨਾ ਕਰ ਦਿੱਤਾ ਸੀ। ਸਤਵੰਤ ਜੀ ਨੂੰ ਆਪਣੇ ਬੇਟੇ, ਨੂੰਹ ਤੇ ਨੂੰਹ ਦੀ ਮਾਂ ਤੇ ਹੱਸਣ ਤੇ ਗੱਲਾਂ ਕਰਨ ਦੀ ਆਵਾਜ਼ ਸੁਣਾਈ ਦਿੰਦੀ, ਪਰ ਸਤਵੰਤ ਜੀ ਨੂੰ ਇਹਨਾਂ ਸਭ ਗੱਲਾਂ ਤੋਂ ਦੂਰ ਰੱਖਿਆ ਜਾਂਦਾ। ਆਪਣੇ ਹੀ ਬੇਟੇ ਦੇ ਘਰ ਵਿੱਚ ਅਜਿਹਾ ਵਿਹਾਰ ਹੋਣ ਕਰਕੇ ਮਨ ਹੀ ਮਨ ਆਪਣੀ ਪਤਨੀ ਨਾਲ ਬੁੜਬੁੜਾਉਣ ਲੱਗਦੇ ਕਿ ਹਰਬੰਸ ਕੁਰੇ, ਤੂੰ ਕਦੇ ਉਲਟੀ ਗੰਗਾ ਵਹਿੰਦੀ ਹੋਈ ਵੇਖੀ ਆ? ਆਪਣੇ ਬੇਟੇ ਦੇ ਘਰੇ ਉਸ ਦਾ ਪਿਤਾ ਪਿਆਰ ਤੇ ਆਪਣਾਪਣ ਚੰਗੇ ਖਾਣੇ ਨੂੰ ਪਲ-ਪਲ ਲਈ ਤਰਸ ਰਿਹਾ ਤੇ ਆਪਣਾ ਲਾਇਕ ਪੁੱਤਰ ਆਪਣੀ ਸੱਸ ਨੂੰ ਆਪਣੇ ਘਰ ਵਿੱਚ ਬਿਠਾ ਕੇ ਤਰ੍ਹਾਂ-ਤਰ੍ਹਾਂ ਦੇ ਪਕਵਾਨ ਖਵਾ ਰਿਹਾ, ਉਸ ਨਾਲ ਪਲ-ਪਲ ਬਿਤਾ ਰਿਹਾ, ਹਾਸਾ ਮਜ਼ਾਕ ਕਰ ਰਿਹਾ ਤੇ ਪਿਆਰ ਵੰਡ ਰਿਹਾ। ਪਰ ਮੈਂ ਜਦੋਂ ਕੁਝ ਖਾਣ ਲਈ ਮੰਗਦਾ ਹਾਂ ਤਾਂ ਨੂੰਹ ਬੜੀ ਤਿੱਖੀ ਆਵਾਜ਼ ਵਿੱਚ ਮੈਨੂੰ ਬੋਲਦੀ ਆ, ਪਾਪਾ ਜੀ, ਇਸ ਉਮਰ ਵਿੱਚ ਜਿੰਨਾ ਹੀ ਪਰਹੇਜ਼ ਰੱਖੋਗੇ ਓਨਾ ਹੀ ਸਿਹਤ ਲਈ ਠੀਕ ਹੋਵੇਗਾ। ਜਦ ਕਿ ਨੂੰਹ ਦੀ ਮਾਂ ਵੀ ਤਾਂ ਬੁੱਢੀ ਆ, ਉਸ ਨੂੰ ਇਹ ਸਭ ਖਾ ਪੀ ਕੇ ਬਿਮਾਰੀਆਂ ਨਹੀਂ ਲੱਗਣਗੀਆਂ। ਵਾਹ ਰੱਬਾ, ਤੇਰੀ ਵੀ ਲੀਲਾ ਨਿਆਰੀ ਆ। ਬਸ ਦਿਨ ਇਸੇ ਤਰ੍ਹਾਂ ਲੰਘ ਗਏ। ਫਿਰ ਇੱਕ ਦਿਨ ਸਤਵੰਤ ਜੀ ਆਪਣੇ ਕਮਰੇ ਵਿੱਚੋਂ ਬਾਹਰ ਆਏ ਤਾਂ ਉਹਨਾਂ ਦੀ ਨੂੰਹ ਅਤੇ ਉਸ ਦੀ ਮਾਂ ਸਤਵੰਤ ਜੀ ਵੱਲ ਬੜੀਆਂ ਤਿੱਖੀਆਂ ਨਜ਼ਰਾਂ ਨਾਲ ਦੇਖ ਰਹੀਆਂ ਸੀ। ਸ਼ਾਇਦ ਉਹਨਾਂ ਦੀ ਪ੍ਰਾਈਵੇਸੀ ਵਿੱਚ ਕੋਈ ਵਿਘਨ ਪੈ ਗਿਆ ਸੀ। ਜਦੋਂ ਉਹਨਾਂ ਦਾ ਵੱਡਾ ਬੇਟਾ ਘਰ ਆਇਆ ਤਾਂ ਉਸਨੇ ਕਿਹਾ, ਬੇਟਾ, ਇੱਥੇ ਮੇਰਾ ਮਨ ਨਹੀਂ ਲੱਗਦਾ, ਮੈਨੂੰ ਛੋਟੇ ਬੇਟੇ ਦੇ ਘਰ ਛੱਡ ਆ, ਘੱਟੋ ਘੱਟ ਉਹਨਾਂ ਦੇ ਬੱਚਿਆਂ ਨਾਲ ਮੇਰਾ ਮਨ ਤਾਂ ਲੱਗ ਲੱਗ ਜਾਵੇਗਾ। ਪਿਤਾ ਜੀ ਦੇ ਕਹਿਣ ਤੇ ਉਹਨਾਂ ਦੇ ਬੇਟੇ ਨੇ ਉਸ ਨੂੰ ਛੋਟੇ ਬੇਟੇ ਦੇ ਘਰ ਛੱਡ ਦਿੱਤਾ। ਕੁਝ ਬਚੀ ਖੁਚੀ ਉਮੀਦ ਲੈ ਕੇ ਸਤਵੰਤ ਜੀ ਆਪਣੇ ਛੋਟੇ ਬੇਟੇ ਦੇ ਘਰ ਗਏ, ਪਰ ਛੋਟੀ ਨੂੰਹ ਤਾਂ ਵੱਡੀ ਨੂੰਹ ਤੋਂ ਵੀ ਦੋ ਕਦਮ ਅੱਗੇ ਨਿਕਲੀ ਤਾਂ ਸਹੁਰੇ ਨੂੰ ਆਪਣੇ ਘਰ ਵਿੱਚ ਦੇਖ ਕੇ ਉਦੋਂ ਹੀ ਆਪਣੀ ਜਠਾਣੀ ਨੂੰ ਫੋਨ ਕਰਕੇ ਕਹਿੰਦੀ, ਦੀਦੀ, ਆਪਣੇ ਵਿੱਚ ਤਾਂ ਪਾਪਾ ਨੂੰ ਰੱਖਣ ਦੀ ਇੱਕ ਇੱਕ ਮਹੀਨੇ ਦੀ ਗੱਲ ਹੋਈ ਸੀ ਤੇ ਫਿਰ ਤੁਸੀਂ ਵੀਹ ਦਿਨਾਂ ਬਾਅਦ ਹੀ ਪਾਪਾ ਨੂੰ ਇੱਥੇ ਕਿਉਂ ਭੇਜ ਦਿੱਤਾ? ਅਜਿਹਾ ਵੀ ਕੀ ਪਹਾੜ ਟੁੱਟ ਗਿਆ ਸੀ? ਦੂਜੀ ਤਰਫ ਤੋਂ ਪਤਾ ਨਹੀਂ ਕੀ ਜਵਾਬ ਆਇਆ। ਫਿਰ ਛੋਟੀ ਨੂੰਹ ਬੋਲੀ, ਅੱਛਾ ਇਹ ਗੱਲ ਆ, ਫਿਰ ਅਸੀਂ ਵੀਹ ਦਿਨ ਹੀ ਪਾਪਾ ਨੂੰ ਰੱਖਾਂਗੇ ਤੇ ਇੱਕੀਵੇਂ ਦਿਨ ਤੁਹਾਡੇ ਕੋਲ ਛੱਡ ਜਾਵਾਂਗੇ। ਇਹ ਕਹਿੰਦੇ ਹੋਏ ਛੋਟੀ ਨੂੰਹ ਨੇ ਗੁੱਸੇ 'ਚ ਫੋਨ ਰੱਖ ਦਿੱਤਾ। ਵੱਡੇ ਬੇਟੇ ਦੇ ਘਰ ਘੱਟੋ ਘੱਟ ਸਤਵੰਤ ਜੀ ਨੂੰ ਇੱਕ ਕਮਰਾ ਨਸੀਬ ਹੋ ਗਿਆ ਸੀ, ਜਿਸ 'ਚ ਬਹਿ ਕੇ ਉਹ ਆਪਣੀ ਕਿਸਮਤ ਤੇ ਹੰਝੂ ਬਹਾ ਲੈਂਦੇ ਸੀ। ਪਰ ਛੋਟੇ ਨੂੰਹ ਪੁੱਤ ਦੇ ਘਰ ਵਿੱਚ ਉਸ ਨੂੰ ਕਮਰਾ ਵੀ ਨਹੀਂ ਮਿਲਿਆ। ਉਹਨਾਂ ਨੇ ਸਤਵੰਤ ਜੀ ਦਾ ਬਿਸਤਰਾ ਇੱਕ ਸਟੋਰ ਰੂਮ ਵਿੱਚ ਲਗਾ ਦਿੱਤਾ ਤੇ ਬੱਚਿਆਂ ਨੂੰ ਉਹਨਾਂ ਦੀ ਨੂੰਹ ਨੇ ਆਪਣੇ ਦਾਦੇ ਕੋਲ ਜਾਣ ਤੋਂ ਮਨ੍ਹਾ ਕਰ ਦਿੱਤਾ। ਬੱਚਿਆਂ ਨੂੰ ਵੇਖਣ ਦੇ ਲਈ ਸਤਵੰਤ ਜੀ ਕਦੇ-ਕਦੇ ਬਾਹਰ ਵਿਹੜੇ 'ਚ ਬੈਠ ਜਾਂਦੇ ਤਾਂ ਵੀ ਉਹਨਾਂ ਨੂੰ ਚਾਹੁੰਦੇ ਹੋਏ ਬੁਲਾ ਨਹੀਂ ਸਕਦੇ ਸੀ। ਦੂਰ ਤੋਂ ਹੀ ਵੇਖਦੇ ਰਹਿੰਦੇ। ਬੱਚੇ ਇੱਧਰ-ਉੱਧਰ ਖੇਡਦੇ ਰਹਿੰਦੇ, ਪਰ ਮਜਾਲ ਸੀ ਕਿ ਉਹ ਆਪਣੇ ਦਾਦੇ ਨਾਲ ਕੋਈ ਗੱਲ ਕਰ ਲੈਂਦੇ, ਕਿਉਂਕਿ ਬੱਚਿਆਂ ਨੂੰ ਪਤਾ ਸੀ ਜੇ ਉਹਨਾਂ ਦੀ ਮਾਂ ਨੇ ਦਾਦੇ ਨਾਲ ਗੱਲ ਕਰਦਿਆਂ ਵੇਖ ਲਿਆ ਤਾਂ ਉਹਨਾਂ ਨੂੰ ਕਮਰੇ ਵਿੱਚ ਲਿਜਾ ਕੇ ਬਹੁਤ ਕੁੱਟੇਗੀ। ਸਤਵੰਤ ਜੀ ਦੂਰ ਬੈਠੇ ਬੱਚਿਆਂ ਨੂੰ ਸ਼ਰਾਰਤਾਂ ਕਰਦੇ ਹੋਏ ਵੇਖਦੇ ਰਹਿੰਦੇ ਤੇ ਉਹਨਾਂ ਦੀਆਂ ਗੱਲਾਂ ਸੁਣ-ਸੁਣ ਕੇ ਖੁਸ਼ ਹੁੰਦੇ ਰਹਿੰਦੇ। ਇੱਕ ਦਿਨ ਸਵੇਰੇ ਉੱਠ ਕੇ ਸਤਵੰਤ ਜੀ ਬਾਹਰ ਮੰਜੀ ਉੱਤੇ ਬੈਠੇ ਬੈਠ ਗਏ ਤਾਂ ਉਹਨਾਂ ਨੂੰ ਆਪਣੀ ਨੂੰਹ ਦੀ ਆਵਾਜ਼ ਸੁਣਾਈ ਦਿੱਤੀ। ਉਹ ਕਹਿ ਰਹੀ ਸੀ, ਸੁਣੋ ਜੀ, ਮੇਰੇ ਕੋਲੇ ਪੰਜ ਸੌ ਦਾ ਫਟਿਆ ਪੁਰਾਣਾ ਨੋਟ ਆ, ਸਬਜ਼ੀ ਵਾਲਾ, ਦੁੱਧ ਵਾਲਾ ਕੋਈ ਵੀ ਨਹੀਂ ਇਸ ਨੂੰ ਲੈਂਦਾ।
ਤੁਸੀਂ ਇੱਕ ਕੰਮ ਕਰੋ, ਇਸ ਨੂੰ ਤੁਸੀਂ ਆਪ ਹੀ ਚਲਾ ਦਿਓ ਤੇ ਮੈਨੂੰ ਇਸ ਦੇ ਬਦਲੇ ਇੱਕ ਨਵਾਂ ਨੋਟ ਦੇ ਦਿਓ। ਅੱਜ ਮੈਂ ਆਪਣੀਆਂ ਦੋਸਤਾਂ ਦੀ ਪਾਰਟੀ ਵਿੱਚ ਜਾਣਾ ਆ। ਸਤਵੰਤ ਜੀ ਵੀ ਆਪਣੀ ਆਦਤ ਤੋਂ ਮਜਬੂਰ ਸੀ, ਗਲਤ ਹੁੰਦਾ ਵੇਖ ਕੇ ਤਾਂ ਟੋਕ ਦਿੰਦੇ ਸੀ। ਬੇਟੇ ਦੇ ਘਰੋਂ ਜਾਣ ਤੋਂ ਬਾਅਦ ਉਸਨੇ ਆਪਣੀ ਨੂੰਹ ਨੂੰ ਸਮਝਾਉਂਦੇ ਹੋਏ ਕਹਿ ਦਿੱਤਾ ਕਿ ਬਹੂ, ਬੱਚੇ ਬਹੁਤ ਸ਼ਰਾਰਤੀ ਹੋ ਗਏ, ਆਪਣੀਆਂ ਸਹੇਲੀਆਂ ਨਾਲ ਘੁੰਮਣ ਫਿਰਨ ਦੀ ਬਜਾਏ ਆਪਣੇ ਬੱਚਿਆਂ ਉੱਤੇ ਥੋੜ੍ਹਾ ਧਿਆਨ ਦਿਆ ਕਰ। ਇਸ ਉਮਰ ਵਿੱਚ ਬੱਚਿਆਂ ਨੂੰ ਮਾਂ ਦੀ ਸਭ ਤੋਂ ਜ਼ਿਆਦਾ ਲੋੜ ਹੁੰਦੀ ਆ। ਸਤਵੰਤ ਜੀ ਦੀ ਇਹ ਗੱਲ ਸੁਣ ਛੋਟੀ ਨੂੰਹ ਨੂੰ ਕੰਡਿਆਂ ਦੀ ਤਰ੍ਹਾਂ ਚੁੱਭ ਗਈ ਤਾਂ ਉਹ ਗੁੱਸੇ 'ਚ ਬੋਲੀ, ਅੱਛਾ ਤੁਹਾਨੂੰ ਕੀ ਲੱਗਦਾ ਕਿ ਮੈਂ ਸਾਰਾ ਦਿਨ ਅਵਾਰਾਗਰਦੀ ਕਰਦੀ ਹਾਂ? ਮੈਂ ਸਾਰਾ ਦਿਨ ਘਰ ਵਿੱਚ ਬੈਠ ਕੇ ਤੁਹਾਡੀ ਖੰਘ ਦੀ ਆਵਾਜ਼ ਸੁਣਦੀ ਰਵਾਂ? ਵੈਸੇ ਵੀ ਸਾਡੇ ਬੱਚੇ ਬਹੁਤ ਸਮਝਦਾਰ ਆ, ਤੁਹਾਨੂੰ ਸਾਡੇ ਬੱਚਿਆਂ ਦੀ ਫਿਕਰ ਕਰਨ ਦੀ ਕੋਈ ਲੋੜ ਨਹੀਂ ਆ। ਆਪਣੀ ਨੂੰਹ ਦੀਆਂ ਇਹ ਗੱਲਾਂ ਸੁਣ ਕੇ ਸਤਵੰਤ ਜੀ ਨੂੰ ਇਸ ਤਰ੍ਹਾਂ ਲੱਗਿਆ ਕਿ ਉਹ ਛੋਟੀ ਨੂੰਹ ਨਹੀਂ ਬਲਕਿ ਇੱਕ ਜਵਾਲਾਮੁਖੀ ਹੋਵੇ ਜੋ ਧੜਾ ਧੜ ਫਟ ਗਈ ਤੇ ਅੱਗ ਦੇ ਗੋਲੇ ਉਸ ਉੱਪਰ ਡਿੱਗ ਰਹੇ ਹੋਣ। ਤੇ ਹੁਣ ਕੱਲ੍ਹ ਦੀਆਂ ਆਈਆਂ ਨੂੰਹਾਂ ਮੇਰੀ ਇੱਜ਼ਤ ਲਾਹ ਕੇ ਪੈਰਾਂ 'ਚ ਰੋਲ ਦਿੰਦੀਆਂ ਤੇ ਮੇਰੇ ਬੇਟੇ ਦਾ ਇੰਨੇ ਨਲਾਇਕ ਆ ਜਿਨ੍ਹਾਂ ਨੂੰ ਆਪਣੀਆਂ ਪਤਨੀਆਂ ਦੀ ਚਮਚਾਗਿਰੀ ਤੋਂ ਇਲਾਵਾ ਹੋਰ ਕੋਈ ਕੰਮ ਹੀ ਨਹੀਂ। ਇਹ ਬੁੱਢਾ ਪਿਤਾ ਤਾਂ ਜਿਵੇਂ ਉਹਨਾਂ ਦੀ ਜ਼ਿੰਦਗੀ 'ਚ ਆਉਂਦਾ ਹੀ ਨਾ। ਇਹ ਸਭ ਸੋਚ-ਸੋਚ ਕੇ ਰੋ ਕੇ ਸਤਵੰਤ ਜੀ ਦੀਆਂ ਅੱਖਾਂ ਦਾ ਬੁਰਾ ਹਾਲ ਹੋ ਗਿਆ। ਫਿਰ ਸਬਰ ਦਾ ਘੁੱਟ ਪੀ ਕੇ ਨਿਢਾਲ ਹੋ ਕੇ ਆਪਣੇ ਬਿਸਤਰੇ ਉੱਤੇ ਆ ਕੇ ਪੈ ਗਏ ਤੇ ਫਿਰ ਦੁਖੀ ਮਨ ਨਾਲ ਆਪਣੀ ਪਤਨੀ ਦੀ ਫੋਟੋ ਨਾਲ ਗੱਲ ਕਰਨ ਲੱਗੇ, ਹਰਬੰਸ ਕੁਰੇ, ਮੈਨੂੰ ਕਿਉਂ ਨਹੀਂ ਆਪਣੇ ਨਾਲ ਲੈ ਕੇ ਗਈ? ਕਿਉਂ ਇੱਥੇ ਕਸ਼ਟ ਸਹਿਣ ਲਈ ਮੈਨੂੰ ਇਕੱਲੇ ਨੂੰ ਛੱਡ ਗਈ? ਜਿਨ੍ਹਾਂ ਬੱਚਿਆਂ ਨੂੰ ਕਦੇ ਸੁਖੀ ਰਹੋ, ਜਿਉਂਦੇ ਰਹੋ ਆਸ਼ੀਰਵਾਦ ਦਿੰਦੇ ਹੋਏ ਥੱਕਦੇ ਨਹੀਂ ਸਾਂ ਆਪਾਂ, ਅੱਜ ਪਤਾ ਨਹੀਂ ਕਿਉਂ ਉਹਨਾਂ ਬੱਚਿਆਂ ਲਈ ਬਦਦੁਆ ਨਿਕਲਦੀਆਂ। ਜਿਨ੍ਹਾਂ ਬੱਚਿਆਂ ਨੂੰ ਪਾਲਿਆ ਪੋਸਿਆ, ਪੜ੍ਹਾਇਆ ਲਿਖਾਇਆ, ਸਮਾਜ ਵਿੱਚ ਰਹਿਣਾ ਸਿਖਾਇਆ, ਅੱਜ ਉਹਨਾਂ ਬੱਚਿਆਂ ਨੂੰ ਹੀ ਆਪਣੇ ਜਨਮਦਾਤਿਆਂ ਦੀ ਕਦਰ ਨਹੀਂ। ਵੈਸੇ ਤਾਂ ਮੈਂ ਇਹਨਾਂ ਦਾ ਵਿਹਾਰ ਦੇਖ ਕੇ ਆਪਣਾ ਮੂੰਹ ਬੰਦ ਹੀ ਰੱਖਦਾ, ਪਰ ਗਲਤੀ ਨਾਲ ਕਦੇ ਮੇਰੇ ਤੋਂ ਇਹਨਾਂ ਨੂੰ ਕੋਈ ਸਲਾਹ ਦਿੱਤੀ ਜਾਂਦੀ ਆ ਤਾਂ ਉਹ ਮੈਨੂੰ ਬੋਲਦੇ ਆ, ਪਾਪਾ ਜੀ ਤੁਸੀਂ ਤਾਂ ਚੁੱਪ ਹੀ ਰਹੋ, ਤੁਸੀਂ ਨਹੀਂ ਸਮਝੋਗੇ। ਮੇਰੇ ਮਨ ਤਾਂ ਕਰਦਾ ਹੁੰਦਾ ਕਿ ਜ਼ੋਰ ਨਾਲ ਥੱਪੜ ਇਹਨਾਂ ਦੇ ਮੂੰਹ ਤੇ ਮਾਰਾਂ, ਪਰ ਕੀ ਕਰਾਂ, ਚੁੱਪ ਰਹਿਣ 'ਚ ਹੀ ਭਲਾਈ ਆ। ਇਹ ਸੋਚ ਕੇ ਮੈਂ ਆਪਣੇ ਆਪ ਨੂੰ ਰੋਕ ਲੈਂਦਾ। ਸਤਵੰਤ ਜੀ ਨੂੰ ਅਜਿਹਾ ਲੱਗਿਆ ਕਿ ਜਿਵੇਂ ਉਹਨਾਂ ਦੀ ਪਤਨੀ ਹਰਬੰਸ ਕੌਰ ਉਹਨਾਂ ਨੂੰ ਇਹ ਕਹਿ ਰਹੀ ਹੋਵੇ ਕਿ ਸੁਣੋ ਜੀ, ਤੁਸੀਂ ਆਪਣਾ ਦਿਲ ਛੋਟਾ ਨਾ ਕਰੋ, ਉਹ ਤਾਂ ਬੱਚੇ ਆ, ਤੁਸੀਂ ਸਮਝਦਾਰੀ ਦਿਖਾਓ। ਤੁਹਾਨੂੰ ਦੋ ਵਕਤ ਦੀ ਰੋਟੀ ਤਾਂ ਨਸੀਬ ਹੋ ਰਹੀ ਹੈ ਨਾ, ਤੁਸੀਂ ਬੇਕਾਰ ਦੀਆਂ ਗੱਲਾਂ ਸੋਚ ਕੇ ਪਰੇਸ਼ਾਨ ਨਾ ਹੋਵੋ। ਸਤਵੰਤ ਜੀ ਨੀਂਦ ਵਿੱਚ ਹੀ ਬੁੜਬੁੜਾਉਣ ਲੱਗੇ, ਨਹੀਂ ਹਰਬੰਸ ਕੁਰੇ, ਮੈਨੂੰ ਵੀ ਆਪਣੇ ਨਾਲ ਲੈ ਜਾ। ਇਹ ਕਹਿੰਦੇ ਉਹਨਾਂ ਦੀ ਅੱਖ ਖੁੱਲ੍ਹ ਗਈ ਤੇ ਪਸੀਨੇ ਨਾਲ ਭਿੱਜੇ ਹੋਏ ਇੱਧਰ ਉੱਧਰ ਵੇਖਣ ਲੱਗੇ, ਪਰ ਹਰਬੰਸ ਕੌਰ ਕਿਤੇ ਵੀ ਨਹੀਂ ਸੀ। ਅਗਲੇ ਦਿਨ ਉੱਠੇ ਤਾਂ ਉਹਨਾਂ ਨੇ ਇਹ ਫੈਸਲਾ ਕਰ ਲਿਆ ਕਿ ਆਪਣੇ ਘਰ ਵਾਪਸ ਜਾਣਾ ਹੀ ਬਿਹਤਰ ਹੋਵੇਗਾ। ਆਪਣੇ ਪੁਰਾਣੇ ਜਿਹੇ ਬੈਗ 'ਚ ਕੱਪੜੇ ਪਾ ਲਏ ਤੇ ਤਿਆਰ ਹੋ ਕੇ ਬਾਹਰ ਆ ਗਏ।
ਉਹਨਾਂ ਦੇ ਨੂੰਹ ਤੇ ਪੁੱਤ ਉਹਨਾਂ ਨੂੰ ਵੇਖ ਕੇ ਹੈਰਾਨ ਹੋ ਗਏ। ਇਸ ਤੋਂ ਪਹਿਲਾਂ ਕੋਈ ਹੋਰ ਬੋਲਦਾ, ਸਤਵੰਤ ਜੀ ਖੁਦ ਹੀ ਬੋਲ ਪਏ, ਬੇਟਾ, ਹੁਣ ਮੈਂ ਇੱਥੇ ਨਹੀਂ ਰਹਿਣਾ ਚਾਹੁੰਦਾ। ਮੈਂ ਪਿੰਡ ਵਿੱਚ ਆਪਣੇ ਘਰ ਜਾਣਾ ਚਾਹੁੰਦਾ। ਬਿਹਤਰ ਹੋਵੇਗਾ ਕਿ ਤੁਸੀਂ ਮੈਨੂੰ ਸਟੇਸ਼ਨ ਤੱਕ ਛੱਡ ਦਿਓ, ਅੱਗੇ ਮੈਂ ਆਪਣੇ ਆਪ ਚਲਾ ਜਾਵਾਂਗਾ। ਆਪਣੇ ਸਹੁਰੇ ਦੀ ਇਹ ਗੱਲ ਸੁਣ ਕੇ ਛੋਟੀ ਨੂੰਹ ਦੇ ਚਿਹਰੇ ਉੱਤੇ ਚਮਕ ਆ ਗਈ। ਖੁਸ਼ੀ ਵਿੱਚ ਉਛਲਦੀ ਹੋਈ ਬੋਲੀ, ਹਾਂ, ਮੈਂ ਤਾਂ ਪਹਿਲਾਂ ਹੀ ਕਹਿ ਰਹੀ ਸੀ ਪਾਪਾ ਜੀ ਦਾ ਇੱਥੇ ਦਿਲ ਨਹੀਂ ਲੱਗੂਗਾ, ਕਿਉਂਕਿ ਸ਼ੁਰੂ ਤੋਂ ਹੀ ਪਿੰਡ 'ਚ ਰਹੇ ਆ। ਇਹ ਕਹਿੰਦੇ ਹੋਏ ਆਪਣੇ ਪਤੀ ਵੱਲ ਵੇਖ ਕੇ ਬੋਲੀ, ਤੁਸੀਂ ਇੱਥੇ ਖੜ੍ਹੇ ਹੋ, ਸੁਣਿਆ ਨਹੀਂ ਤੁਹਾਨੂੰ ਪਾਪਾ ਜੀ ਨੇ ਕੀ ਕਿਹਾ? ਜਲਦੀ ਨਾਲ ਪਾਪਾ ਜੀ ਨੂੰ ਸਟੇਸ਼ਨ ਤੇ ਛੱਡ ਆਓ, ਫਿਰ ਤੁਸੀਂ ਆਪਣੇ ਆਫਿਸ ਵੀ ਜਾਣਾ ਆ। ਇਹ ਕਹਿ ਕੇ ਛੋਟੀ ਨੂੰਹ ਆਪਣੇ ਕੰਮ 'ਚ ਬਿਜੀ ਹੋ ਗਈ। ਇੱਧਰ ਆਪਣੀ ਪਤਨੀ ਦੀ ਆਗਿਆ ਦਾ ਪਾਲਣ ਕਰਦੇ ਹੋਏ ਛੋਟਾ ਬੇਟਾ ਆਪਣੇ ਪਿਤਾ ਨੂੰ ਸਟੇਸ਼ਨ ਉੱਤੇ ਛੱਡਣ ਲਈ ਗਿਆ ਤੇ ਆਪਣੀ ਜੇਬ ਵਿੱਚੋਂ ਪੰਜ ਸੌ ਦਾ ਨੋਟ ਕੱਢ ਕੇ ਬੋਲਿਆ, ਪਾਪਾ ਜੀ, ਇਹ ਪੈਸੇ ਤੁਸੀਂ ਰੱਖ ਲਓ, ਤੁਹਾਨੂੰ ਰਸਤੇ 'ਚ ਕੰਮ ਆਉਣਗੇ। ਸਤਵੰਤ ਜੀ ਨੇ ਧਿਆਨ ਨਾਲ ਵੇਖਿਆ, ਇਹ ਉਹੀ ਫਟਿਆ ਹੋਇਆ ਨੋਟ ਸੀ ਜਿਸ ਨੂੰ ਨਾ ਤਾਂ ਸਬਜ਼ੀ ਵਾਲਾ ਲੈਣ ਲਈ ਤਿਆਰ ਸੀ, ਨਾ ਹੀ ਦੁੱਧ ਵਾਲਾ। ਸਤਵੰਤ ਜੀ ਕਦੇ ਤਾਂ ਆਪਣੇ ਬੇਟੇ ਵੱਲ ਵੇਖਦੇ ਸੀ ਤੇ ਕਦੇ ਉਸ ਮੈਲੇ ਕੁਚੈਲੇ ਫਟੇ ਹੋਏ ਨੋਟ ਵੱਲ ਵੇਖਦੇ ਸੀ। ਇੱਕ ਵਾਰ ਤਾਂ ਉਹਨਾਂ ਦਾ ਮਨ ਕਰਿਆ ਕਿ ਇਹ ਨੋਟ ਉਸ ਨੂੰ ਵਾਪਸ ਕਰ ਦੇਵਾਂ ਤੇ ਕਵਾਂ ਕਿ ਇਸ ਨੂੰ ਆਪਣੇ ਕੋਲ ਹੀ ਰੱਖ, ਤੇਰੇ ਇਸ ਨੋਟ ਬਿਨਾਂ ਹੀ ਨਹੀਂ ਤੇਰਾ ਪਿਓ ਵਾਪਸ ਜਾ ਸਕਦਾ। ਲੇਕਿਨ ਉਸ ਦਾ ਬੇਟਾ ਪਹਿਲਾਂ ਹੀ ਬੋਲਿਆ ਕਿ ਪਾਪਾ ਜੀ, ਸ਼ਹਿਰ ਵਿੱਚ ਮਹਿੰਗਾਈ ਬਹੁਤ ਆ ਤੇ ਤਨਖਾਹ ਘੱਟ ਆ, ਇਸ ਲਈ ਮੈਂ ਤੁਹਾਨੂੰ ਇਸ ਤੋਂ ਵੱਧ ਪੈਸੇ ਨਹੀਂ ਦੇ ਸਕਦਾ। ਆਪਣੇ ਬੇਟੇ ਦੀ ਗੱਲ ਸੁਣ ਕੇ ਸਤਵੰਤ ਜੀ ਆਪਣੇ ਗੁੱਸੇ ਦੇ ਜਵਾਲਾਮੁਖੀ ਨੂੰ ਮਨ ਵਿੱਚ ਹੀ ਦਬਾਉਂਦੇ ਹੋਏ ਬੋਲੇ, ਬੇਟਾ, ਜਦੋਂ ਮੈਂ ਤੁਹਾਡਾ ਦੋਵਾਂ ਭਰਾਵਾਂ ਦਾ ਐਡਮਿਸ਼ਨ ਇੰਗਲਿਸ਼ ਸਕੂਲ ਵਿੱਚ ਕਰਵਾਇਆ ਸੀ ਤਾਂ ਉਸ ਸਮੇਂ ਮੈਂ ਬੜੀ ਮੁਸ਼ਕਲ ਨਾਲ ਕਮਾਉਂਦਾ ਸੀ ਤੇ ਤੁਹਾਡੀ ਪੜ੍ਹਾਈ ਦਾ ਖਰਚਾ ਹਜ਼ਾਰ ਰੁਪਏ ਹੁੰਦਾ ਸੀ ਤੇ ਮਹਿੰਗਾਈ ਉਸ ਸਮੇਂ ਵੀ ਬਹੁਤ ਸੀ ਤੇ ਮੈਂ ਤੁਹਾਡੀ ਹਰ ਇੱਕ ਖੁਆਇਸ਼ ਪੂਰੀ ਕਰ ਦਿੰਦਾ ਸੀ। ਤੁਸੀਂ ਇੱਕ ਚੀਜ਼ ਦੀ ਡਿਮਾਂਡ ਕਰਦੇ ਸੀ ਤਾਂ ਮੈਂ ਤੁਹਾਨੂੰ ਦੋ ਦੋ ਲੈ ਕੇ ਦਿੰਦਾ ਸੀ। ਫਿਰ ਵਕਤ ਦੀ ਗੱਲ ਆ। ਸਤਵੰਤ ਜੀ ਨੇ ਡੂੰਘਾ ਸਾਹ ਭਰਦੇ ਹੋਏ ਇਹ ਗੱਲ ਕਹੀ। ਫਿਰ ਟ੍ਰੇਨ ਹੌਲੀ-ਹੌਲੀ ਚੱਲ ਪਈ। ਸਤਵੰਤ ਜੀ ਆਪਣੇ ਪਿੰਡ ਆਪਣੇ ਘਰ ਵਿੱਚ ਪਹੁੰਚੇ ਤਾਂ ਸਕੂਨ ਨਾਲ ਸਾਹ ਲਿਆ, ਆਪਣੇ ਪਰਨੇ ਨਾਲ ਆਪਣਾ ਪਸੀਨਾ ਪੂੰਝਿਆ ਤੇ ਮੰਜੇ ਉੱਤੇ ਆਰਾਮ ਨਾਲ ਪੈ ਗਏ ਤੇ ਉਹਨਾਂ ਨੂੰ ਕੁਝ ਸੰਤੁਸ਼ਟੀ ਮਿਲੀ ਤੇ ਬੋਲੇ, ਆਹਾ, ਕਿੰਨੀ ਸ਼ਾਂਤੀ ਆ ਇੱਥੇ। ਪਰ ਇੱਥੇ ਉਹੀ ਚੁੱਲ੍ਹੇ ਦਾ ਧੂੰਆਂ ਤੇ ਇਕੱਲਾਪਣ। ਸਤਵੰਤ ਜੀ ਨੂੰ ਇੱਕ ਗੱਲ ਦੀ ਸੰਤੁਸ਼ਟੀ ਸੀ ਕਿ ਮੈਂ ਇੱਥੇ ਬਿਨਾਂ ਕਿਸੇ ਦੀਆਂ ਦੋ ਗੱਲਾਂ ਸੁਣੇ ਆਰਾਮ ਨਾਲ ਆਪਣੀ ਰੋਟੀ ਖਾ ਸਕਾਂਗਾ। ਕਦੇ ਮਨ ਹੁੰਦਾ ਤਾਂ ਭੁੱਖ ਮਿਟਾਉਣ ਲਈ ਰੋਟੀ ਬਣਾ ਲੈਂਦੇ ਤੇ ਕਦੇ ਨਿਰਾਸ਼ ਮਨ ਨਾਲ ਬਿਸਤਰੇ ਤੇ ਹੀ ਪਏ ਰਹਿੰਦੇ। ਹੌਲੀ-ਹੌਲੀ ਉਹਨਾਂ ਦਾ ਸਰੀਰ ਕਮਜ਼ੋਰ ਹੋਣ ਲੱਗਿਆ, ਫਿਰ ਤਬੀਅਤ ਵੀ ਖਰਾਬ ਰਹਿਣ ਲੱਗੀ। ਕਦੇ-ਕਦੇ ਗੁਆਂਢੀ ਉਹਨਾਂ ਨੂੰ ਮਿਲਣ ਆ ਜਾਂਦੇ ਤੇ ਉਹਨਾਂ ਨੂੰ ਦਵਾਈ ਦੇ ਜਾਂਦੇ। ਬਿਮਾਰੀ ਕਰਕੇ ਉਹਨਾਂ ਦੀ ਸਿਹਤ ਬਹੁਤ ਜ਼ਿਆਦਾ ਵਿਗੜ ਗਈ ਤੇ ਹੁਣ ਉਹ ਰੋਟੀ ਵੀ ਨਹੀਂ ਬਣਾ ਸਕਦੇ ਸੀ। ਭੁੱਖੇ ਢਿੱਡ ਨਿਢਾਲ ਹੋ ਕੇ ਮੰਜੇ ਤੇ ਪਏ ਰਹਿੰਦੇ। ਆਂਢ ਗੁਆਂਢ ਦੇ ਲੋਕਾਂ ਨੇ ਫੋਨ ਕਰਕੇ ਉਹਨਾਂ ਦੇ ਬੇਟੇ ਨੂੰ ਉਹਨਾਂ ਦੀ ਹਾਲਤ ਬਾਰੇ ਖਬਰ ਦਿੱਤੀ, ਪਰ ਆਪਣੀ ਦੁਨੀਆ ਵਿੱਚ ਅਤੇ ਆਪਣੇ ਪਰਿਵਾਰ ਵਿੱਚ ਮਸਤ ਉਹਨਾਂ ਦੇ ਬੇਟੇ ਨੇ ਆਪਣੇ ਪਿਤਾ ਕੋਲ ਆਉਣ ਦੀ ਕੋਈ ਜ਼ਰੂਰਤ ਹੀ ਨਹੀਂ ਸਮਝੀ। ਭੁੱਖੇ ਰਹਿਣ ਕਾਰਨ ਸਤਵੰਤ ਜੀ ਦੀ ਸਿਹਤ ਦਿਨੋਂ ਦਿਨ ਵਿਗੜਦੀ ਜਾ ਰਹੀ ਸੀ। ਹੁਣ ਤਾਂ ਉਹਨਾਂ ਦੇ ਰਿਸ਼ਤੇਦਾਰ ਅਤੇ ਗੁਆਂਢੀਆਂ ਨੇ ਵੀ ਉਹਨਾਂ ਦੇ ਪੁੱਤਰਾਂ ਨੂੰ ਖਬਰ ਦੇਣੀ ਬੰਦ ਕਰ ਦਿੱਤੀ, ਕਿਉਂਕਿ ਉਹਨਾਂ ਦੇ ਪੁੱਤਰਾਂ ਨੇ ਤਾਂ ਫੈਸਲਾ ਹੀ ਕਰ ਲਿਆ ਸੀ ਕਿ ਉਹ ਆਪਣੇ ਪਿਤਾ ਦੇ ਅੰਤਿਮ ਸੰਸਕਾਰ ਕਰਨ ਹੀ ਪਿੰਡ ਆਉਣਗੇ। ਫਿਰ ਇੱਕ ਦਿਨ ਸਤਵੰਤ ਜੀ ਦੀ ਤਬੀਅਤ ਬਹੁਤ ਜ਼ਿਆਦਾ ਵਿਗੜ ਗਈ। ਉਹਨਾਂ ਨੇ ਬਿਲਕੁਲ ਹੀ ਬਿਸਤਰਾ ਫੜ ਲਿਆ, ਤੁਰਨ ਫਿਰਨ, ਉੱਠਣ ਬੋਲਣ ਜੋਗੇ ਵੀ ਨਾ ਰਹੇ। ਆਂਢ ਗੁਆਂਢ ਵਾਲਿਆਂ ਨੇ ਫਿਰ ਉਹਨਾਂ ਦੇ ਪੁੱਤਰਾਂ ਨੂੰ ਦੁਬਾਰਾ ਫੋਨ ਕੀਤਾ ਕਿ ਤੁਹਾਡੇ ਪਿਤਾ ਜੀ ਦੀ ਤਬੀਅਤ ਬਹੁਤ ਜ਼ਿਆਦਾ ਵਿਗੜ ਗਈ, ਜੇ ਤੁਸੀਂ ਉਹਨਾਂ ਨੂੰ ਆਖਰੀ ਵਾਰ ਮਿਲਣਾ ਚਾਹੁੰਦੇ ਹੋ ਤਾਂ ਜਲਦੀ ਤੋਂ ਜਲਦੀ ਆਪਣੇ ਪਿਤਾ ਕੋਲ ਆ ਜਾਓ। ਇਹ ਖਬਰ ਸੁਣ ਕੇ ਸਤਵੰਤ ਜੀ ਦੀਆਂ ਦੋਨੋਂ ਨੂੰਹਾਂ ਵਿੱਚ ਖੁਸ਼ੀ ਦੀ ਲਹਿਰ ਚੱਲ ਪਈ। ਚਲੋ ਨਿੱਤ ਨਿੱਤ ਦੇ ਝੰਜਟ ਤੋਂ ਤਾਂ ਛੁਟਕਾਰਾ ਮਿਲ ਜਾਵੇਗਾ, ਨਹੀਂ ਤਾਂ ਰੋਜ਼-ਰੋਜ਼ ਕਦੇ ਖੰਘ ਦੀ ਖਬਰ, ਕਦੇ ਬੁਖਾਰ, ਕਦੇ ਇੱਥੇ ਦਰਦ, ਕਦੇ ਉੱਥੇ ਦਰਦ। ਅਸੀਂ ਤਾਂ ਪਹਿਲਾਂ ਹੀ ਆਪਣੀ ਲਾਈਫ 'ਚ ਬਹੁਤ ਬਿਜ਼ੀ ਹਾਂ, ਕੌਣ ਸੇਵਾ ਕਰੇ ਮੰਜੇ ਉੱਤੇ ਪਏ ਬੁੱਢੇ ਦੀ। ਉਹਨਾਂ ਦੀਆਂ ਦੋਵੇਂ ਨੂੰਹਾਂ ਆਪਣੇ ਆਪਣੇ ਪਤੀ ਨਾਲ ਪਿੰਡ ਪਹੁੰਚ ਗਈਆਂ ਤੇ ਘਰ ਪਹੁੰਚ ਕੇ ਉਹ ਦੋਵੇਂ ਜ਼ੋਰ-ਜ਼ੋਰ ਦੀ ਰੋਣ ਲੱਗ ਪਈਆਂ, ਜਿਸ ਤਰ੍ਹਾਂ ਉਹਨਾਂ ਨੂੰ ਆਪਣੇ ਸਹੁਰੇ ਦੇ ਜਾਣ ਦਾ ਬਹੁਤ ਦੁੱਖ ਸੀ। ਜਦ ਕਿ ਸਾਰੇ ਆਂਢ ਗੁਆਂਢ ਵਾਲੇ ਜਾਣਦੇ ਸੀ ਕਿ ਜਿਸ ਸਹੁਰੇ ਨੂੰ ਦੇਵਤਾ ਮੰਨ ਕੇ ਇਹ ਦਿਖਾਵਾ ਕਰਦੇ ਹੋਏ ਦਿਹਾੜਾ ਮਾਰ ਕੇ ਰੋ ਰਹੀਆਂ ਨੇ ਤੇ ਆ ਸਾਰਾ ਘਰ ਸਿਰ ਤੇ ਚੁੱਕ ਲਿਆ, ਇਹਨਾਂ ਕੋਲੋਂ ਤਾਂ ਆਪਣੇ ਸਹੁਰੇ ਨੂੰ ਦੋ ਤਾਂ ਦੋ ਵਕਤ ਦੀ ਇੱਜ਼ਤ ਨਾਲ ਰੋਟੀ ਨਹੀਂ ਖਵਾਈ ਗਈ। ਦੋ ਘੰਟੇ ਰੋਣ ਧੋਣ ਦਾ ਨਾਟਕ ਕਰਨ ਤੋਂ ਬਾਅਦ ਜਦੋਂ ਭੁੱਖ ਲੱਗੀ ਤਾਂ ਆਪਣੇ ਨਾਲ ਤਰ੍ਹਾਂ ਤਰ੍ਹਾਂ ਦੇ ਖਾਣ ਪੀਣ ਵਾਲੇ ਸਮਾਨ, ਚਿਪਸ, ਆਈਸਕ੍ਰੀਮ, ਸੈਂਡਵਿਚ ਨੂੰ ਇੱਕ ਕਮਰੇ 'ਚ ਬੈਠ ਕੇ ਚੋਰੀ ਖਾ ਆਉਂਦੀਆਂ ਤੇ ਫਿਰ ਰੋਣ ਦਾ ਨਾਟਕ ਕਰਨ ਲੱਗ ਜਾਂਦੀਆਂ। ਸਤਵੰਤ ਜੀ ਨਿਢਾਲ ਹੋ ਕੇ ਮੰਜੇ ਤੇ ਪਏ ਸੀ। ਉਹ ਕੁਝ ਬੋਲ ਜਾਂ ਉੱਠ ਤਾਂ ਨਹੀਂ ਸਕਦੇ ਸੀ, ਪਰ ਦੇਖ ਅਤੇ ਸਮਝ ਸਾਰਾ ਕੁਝ ਰਹੇ ਸੀ। ਜ਼ਿੰਦਗੀ ਦੇ ਚੱਕਰਵਿਊ ਨੂੰ ਬੜੀ ਡੂੰਘੀ ਤਰ੍ਹਾਂ ਸਮਝਦੇ ਸੀ ਤੇ ਕਿਸ ਤਰ੍ਹਾਂ ਜਦੋਂ ਇਨਸਾਨ ਆਪਣੀ ਉਮਰ ਦੇ ਅਖੀਰਲੇ ਪੜਾਅ ਵਿੱਚ ਹੁੰਦਾ ਤਾਂ ਉਸ ਦੀ ਹਾਲਤ ਸੜਕ ਤੇ ਪਏ ਪੱਥਰ ਦੀ ਤਰ੍ਹਾਂ ਹੋ ਜਾਂਦੀ ਆ, ਕੋਲ ਦੇ ਰਿਸ਼ਤੇਦਾਰ ਵੀ ਪਰਾਏ ਹੋ ਜਾਂਦੇ ਆ। ਸਤਵੰਤ ਜੀ ਨੂੰ ਵੇਖਣ ਦੇ ਲਈ ਸਵੇਰ ਤੋਂ ਰਿਸ਼ਤੇਦਾਰਾਂ ਤੇ ਆਂਢ ਗੁਆਂਢ ਘਰ ਵਿੱਚ ਆ ਰਹੇ ਸੀ। ਜਦੋਂ ਹੀ ਘਰ ਵਿੱਚ ਕਿਸੇ ਨੂੰ ਆਉਂਦਾ ਦੇਖਦੀਆਂ ਤਾਂ ਨੂੰਹਾਂ ਪੁੱਤਰਾਂ ਦਾ ਮੂੰਹ ਲਟਕ ਜਾਂਦਾ। ਵੱਡਾ ਬੇਟਾ ਬੋਲਦਾ, ਕੀ ਕਰ ਸਕਦੇ ਹਾਂ, ਅਖੀਰਲਾ ਵਕਤ ਦਾ ਜ਼ਿਆਦਾ ਦੁੱਖ ਨਾ ਦੇਖਣ ਤਾਂ ਹੀ ਚੰਗਾ। ਸਾਡੇ ਕੋਲ ਵੀ ਆਪਣੀ ਨੌਕਰੀ ਦੀ ਵਜ੍ਹਾ ਕਰਕੇ ਜ਼ਿਆਦਾ ਟਾਈਮ ਕਿੱਥੇ ਹੁੰਦਾ। ਛੋਟਾ ਬੇਟਾ ਬੋਲਿਆ, ਵੀਰ ਜੀ ਮੈਂ ਤਾਂ ਕਹਿੰਦਾ ਪਾਪਾ ਜੀ ਨੂੰ ਜ਼ਮੀਨ ਉੱਤੇ ਪਾ ਦਿੰਨੇ ਆ। ਕਿ ਦੋਵੇਂ ਨੂੰਹਾਂ ਇਸ ਤਰ੍ਹਾਂ ਦਿਹਾੜਾ ਮਾਰ ਕੇ ਰੋਣ ਲੱਗਦੀਆਂ ਜਿਵੇਂ ਉਹਨਾਂ ਦੇ ਸਹੁਰਾ ਸਾਹਿਬ ਰੱਬ ਨੂੰ ਪਿਆਰੇ ਹੋ ਗਏ ਹੋਣ। ਆਪਣੀਆਂ ਨੂੰਹਾਂ ਦਾ ਇਹ ਡਰਾਮਾ ਸਤਵੰਤ ਜੀ ਪਏ ਹੋਏ ਵੇਖ ਰਹੇ ਸੀ। ਫਿਰ ਉਹਨਾਂ ਦੇ ਬੇਟੇ ਨੇ ਆਪਣੇ ਪਿਤਾ ਨੂੰ ਜ਼ਮੀਨ ਉੱਤੇ ਪਾ ਦਿੱਤਾ ਤਾਂ ਸਾਰਾ ਹੀ ਪਿੰਡ ਇਕੱਠਾ ਹੋ ਗਿਆ। ਵੱਡੀ ਨੂੰਹ ਆਪਣੇ ਸਹੁਰੇ ਦੀਆਂ ਲੱਤਾਂ ਦਬਾ ਰਹੀ ਸੀ, ਛੋਟੀ ਲੋਕਾਂ ਦੀ ਵਾਹ ਵਾਹ ਖੱਟਣ ਲਈ ਪਾਠ ਕਰਨ ਲੱਗ ਗਈ।
ਦੋਨਾਂ ਪੁੱਤਾਂ ਨੇ ਸਤਵੰਤ ਜੀ ਨੂੰ ਲਈ ਕਫਨ ਦਾ ਕੱਪੜਾ ਤੇ ਉਹਨਾਂ ਦੀ ਚਿਤਾ ਲਈ ਬਾਲਣ ਵੀ ਮੰਗਵਾ ਲਿਆ, ਜਦ ਕਿ ਸਤਵੰਤ ਜੀ ਤਾਂ ਉਵੇਂ ਦੇ ਉਵੇਂ ਪਏ ਸੀ। ਸ਼ਾਮ ਹੋ ਗਈ ਤਾਂ ਸਾਰੇ ਲੋਕ ਆਪਣੇ ਆਪਣੇ ਘਰ ਚਲੇ ਗਏ ਤੇ ਦੋਨੋਂ ਬੇਟੇ ਤੇ ਨੋਹਾਂ ਜੋ ਲੋਕਾਂ ਦੇ ਸਾਹਮਣੇ ਚੰਗਾ ਹੋਣ ਦਾ ਨਾਟਕ ਕਰ ਰਹੀਆਂ ਸੀ, ਆਪਣੇ ਅਸਲੀ ਰੂਪ 'ਚ ਆ ਗਈਆਂ। ਛੋਟੀ ਨੂੰਹ ਨੇ ਆਪਣੀ ਜਠਾਣੀ ਨੂੰ ਪੁੱਛਿਆ, ਦੀਦੀ ਤੁਹਾਨੂੰ ਕੀ ਲੱਗਦਾ ਪਾਪਾ ਜੀ ਨੂੰ ਕਿੰਨਾ ਟਾਈਮ ਲੱਗੇਗਾ ਮਰਨ 'ਚ? ਵੱਡੀ ਨੂੰਹ ਡੂੰਘਾ ਸਾਹ ਭਰਦੇ ਹੋਏ ਬੋਲੀ, ਕੀ ਪਤਾ ਪਾਪਾ ਜੀ ਨੂੰ ਮੁਕਤੀ ਕਦ ਮਿਲੂਗੀ ਤੇ ਆਪਾਂ ਬਟਵਾਰਾ ਕਰਕੇ ਆਪੋ ਆਪਣੇ ਘਰ ਜਾਵਾਂਗੇ। ਛੋਟੀ ਨੂੰਹ ਬੋਲੀ, ਦੀਦੀ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਨੀ ਆ, ਜੋ ਮੰਮੀ ਜੀ ਦਾ ਵੱਡਾ ਹਾਰ ਆ ਨਾ, ਉਹ ਤਾਂ ਮੈਂ ਹੀ ਲਵਾਂਗੀ ਕਿਉਂਕਿ ਉਹ ਮੈਨੂੰ ਬੜਾ ਪਸੰਦ ਆ। ਹਾਏ ਮੈਂ ਕਦੋਂ ਦੀ ਵੇਟ ਕਰਦੀ ਸੀ ਉਹਨੂੰ ਪਾਉਣ ਦਾ, ਮੈਨੂੰ ਕਦੋਂ ਮੌਕਾ ਮਿਲੂਗਾ, ਆਖਿਰ ਉਹ ਟਾਈਮ ਵੀ ਆ ਗਿਆ। ਵੱਡੀ ਨੂੰਹ ਬੋਲੀ, ਅੱਛਾ ਠੀਕ ਆ, ਹਾਰ ਤੂੰ ਰੱਖ ਲਵੀਂ ਤੇ ਫਿਰ ਮੰਮੀ ਜੀ ਦੇ ਮੋਟੇ ਕੰਗਣ ਮੇਰੇ ਹੋ ਗਏ, ਮੈਂ ਉਹਨਾਂ ਨੂੰ ਵੇਚ ਕੇ ਆਪਣੇ ਲਈ ਨਵੇਂ ਡਿਜ਼ਾਈਨ ਦੇ ਕੰਗਣ ਲੈ ਲਵਾਂਗੀ। ਪਤਾ ਆ ਛੋਟੀ, ਮੈਂ ਤਾਂ ਸੁਨਿਆਰੇ ਦੁਕਾਨ ਤੇ ਡਿਜ਼ਾਈਨ ਵੀ ਪਸੰਦ ਕਰਕੇ ਰੱਖਿਆ ਆਪਣੇ ਲਈ। ਨੂੰਹਾਂ ਦੀਆਂ ਗੱਲਾਂ ਸੁਣ ਕੇ ਸਤਵੰਤ ਜੀ ਦਾ ਦਿਲ ਅੰਦਰੋਂ ਚੀਰਿਆ ਗਿਆ। ਉਹਨਾਂ ਦਾ ਮਨ ਤਾਂ ਕਰਦਾ ਸੀ ਕਿ ਚੀਕ-ਚੀਕ ਕੇ ਪਿੰਡ ਵਾਲਿਆਂ ਲੋਕਾਂ ਨੂੰ ਆਪਣੇ ਨੂੰਹਾਂ ਪੁੱਤਾਂ ਦੀ ਸੱਚਾਈ ਦੱਸਾਂ, ਪਰ ਉਹਨਾਂ ਦੇ ਸਰੀਰ ਵਿੱਚ ਜਾਨ ਹੀ ਕਿੱਥੇ ਸੀ ਕਿ ਉਹ ਕੁਝ ਬੋਲ ਸਕਦੇ। ਸਤਵੰਤ ਜੀ ਦੇ ਕੋਲ ਬੈਠ ਕੇ ਉਹਨਾਂ ਦੇ ਚਾਰੇ ਨੂੰਹ ਪੁੱਤ ਆਪਸ ਵਿੱਚ ਵਿਚਾਰ ਵਟਾਂਦਰਾ ਕਰ ਰਹੇ ਸੀ। ਛੋਟਾ ਮੁੰਡਾ ਬੋਲਿਆ, ਵੀਰ ਜੀ ਬਹੁਤ ਟਾਈਮ ਹੋ ਗਿਆ ਆਪਣੇ ਘਰ ਵਿੱਚ ਕੋਈ ਵੱਡਾ ਪ੍ਰੋਗਰਾਮ ਨਹੀਂ ਹੋਇਆ, ਪਰ ਹੁਣ ਆਪਾਂ ਪਾਪਾ ਜੀ ਦੀ ਮੌਤ ਤੋਂ ਬਾਅਦ ਪਿੰਡ ਵਾਲਿਆਂ ਨੂੰ ਦਿਖਾ ਦੇਵਾਂਗੇ ਕਿ ਅਸੀਂ ਵੀ ਕਿਸੇ ਤੋਂ ਘੱਟ ਨਹੀਂ। ਆਪਾਂ ਉਹਨਾਂ ਦੀ ਅੰਤਿਮ ਅਰਦਾਸ ਵੇਲੇ ਖਾਣ ਪੀਣ ਦੀ ਇੱਕ ਤੋਂ ਇੱਕ ਚੀਜ਼ ਵੱਧ ਕੇ ਰੱਖਾਂਗੇ, ਇੰਨੇ ਜ਼ਿਆਦਾ ਪਕਵਾਨ ਬਣਾਵਾਂਗੇ ਕਿ ਲੋਕ ਖਾਂਦੇ ਖਾਂਦੇ ਥੱਕ ਜਾਣਗੇ। ਹੁਣ ਤਾਂ ਬੜੀ ਬੇਸਬਰੀ ਨਾਲ ਸਤਵੰਤ ਜੀ ਦੀ ਮੌਤ ਦੀ ਉਡੀਕ ਹੋਣ ਲੱਗੀ ਸੀ, ਪਰ ਤਿੰਨ ਦਿਨ ਲੰਘ ਗਏ। ਸਤਵੰਤ ਜੀ ਦੇ ਬੇਟੇ ਸੋਚ ਰਹੇ ਸੀ, ਪਾਪਾ ਜੀ ਦੀ ਆਤਮਾ ਕਿਉਂ ਅਟਕੀ ਹੋਈ ਆ, ਅਸੀਂ ਸਾਰੇ ਤਾਂ ਉਹਨਾਂ ਦੇ ਕੋਲ ਹੀ ਆ ਤੇ ਬਾਬਾ ਜੀ ਦੀ ਕਿਸ ਨੂੰ ਮਿਲਣ ਦੀ ਇੱਛਾ ਆ ਜੋ ਪਾਪਾ ਜੀ ਆਖਰੀ ਸਾਹ ਲੈਣ ਦਾ ਨਾਂ ਹੀ ਨਹੀਂ ਲੈ ਰਹੇ। ਫਿਰ ਪਿੰਡ ਦੇ ਇੱਕ ਵੱਡੇ ਬਜ਼ੁਰਗ, ਜਿਸ ਨੂੰ ਸਾਰਾ ਪਿੰਡ ਬਹੁਤ ਮੰਨਦਾ ਸੀ, ਸਤਵੰਤ ਜੀ ਦਾ ਪਤਾ ਲੈਣ ਆਏ ਤਾਂ ਉਹਨਾਂ ਦੇ ਮੁੰਡਿਆਂ ਨੇ ਕਿਹਾ, ਤਾਇਆ ਜੀ ਪਤਾ ਨਹੀਂ ਪਾਪਾ ਜੀ ਦੀ ਜਾਨ ਕਿਉਂ ਇਸ ਤਰ੍ਹਾਂ ਕਿਉਂ ਅਟਕੀ ਹੋਈ ਆ। ਤਾਂ ਉਹ ਬਜ਼ੁਰਗ ਬੋਲਿਆ, ਬੇਟਾ ਕਈ ਵਾਰ ਇਨਸਾਨ ਦੀ ਆਪਣੀ ਕਿਸੇ ਮਨਪਸੰਦ ਚੀਜ਼ ਨੂੰ ਖਾਣ ਦੀ ਇੱਛਾ ਹੁੰਦੀ ਆ ਤਾਂ ਵੀ ਇਨਸਾਨ ਦੇ ਪ੍ਰਾਣ ਨਹੀਂ ਨਿਕਲਦੇ। ਤੁਸੀਂ ਇਸ ਤਰ੍ਹਾਂ ਕਰੋ, ਆਪਣੇ ਪਾਪਾ ਜੀ ਦੀ ਪਸੰਦ ਦੇ ਖਾਣੇ ਬਣਵਾ ਲਵੋ ਤੇ ਆਪਣੇ ਪਾਪਾ ਜੀ ਨੂੰ ਖਵਾਓ। ਹੋ ਸਕਦਾ ਉਹਨਾਂ ਦੀ ਕੋਈ ਖਾਣ ਪੀਣ ਦੀ ਇੱਛਾ ਅਧੂਰੀ ਰਹਿ ਗਈ ਹੋਵੇ, ਇਸੇ ਕਰਕੇ ਉਹਨਾਂ ਦੀ ਜਾਨ ਅਟਕੀ ਹੋਵੇ। ਫਿਰ ਜਲਦੀ ਜਲਦੀ ਸਤਵੰਤ ਜੀ ਦੀਆਂ ਨੂੰਹਾਂ ਨੇ ਰਸੋਈ ਵਿੱਚ ਜਾ ਕੇ ਦੇਸੀ ਘਿਓ 'ਚ ਸੂਜੀ ਦਾ ਹਲਵਾ ਬਣਾ ਲਿਆ। ਜਦੋਂ ਹਲਵਾ ਲੈ ਕੇ ਬਾਹਰ ਆਈਆਂ ਤਾਂ ਹਲਵੇ ਦੀ ਖੁਸ਼ਬੂ ਨਾਲ ਰੋਮ-ਰੋਮ ਖਿੜ ਗਿਆ। ਸਤਵੰਤ ਜੀ ਦੇ ਵੱਡੇ ਬੇਟੇ ਨੇ ਚਮਚੇ ਨਾਲ ਥੋੜਾ ਜਿਹਾ ਹਲਵਾ ਉਹਨਾਂ ਦੇ ਮੂੰਹ 'ਚ ਪਾਇਆ ਤਾਂ ਸਤਵੰਤ ਜੀ ਬੜੀ ਖੁਸ਼ੀ-ਖੁਸ਼ੀ ਹਲਵਾ ਖਾਣ ਲੱਗੇ। ਉਹਨਾਂ ਦੀਆਂ ਦੋਨੇ ਨੂੰਹਾਂ ਤੇ ਦੋਨੇ ਬੇਟੇ ਹਲਵਾ ਖਾਂਦਿਆਂ ਨੂੰ ਦੇਖ ਕੇ ਹੈਰਾਨ ਹੋ ਰਹੇ ਸੀ ਤੇ ਦੇਖਦੇ ਹੀ ਦੇਖਦੇ ਪੂਰਾ ਕਟੋਰਾ ਖਾਲੀ ਹੋ ਗਿਆ। ਹੁਣ ਜੋ ਨੂੰਹਾਂ ਸਤਵੰਤ ਜੀ ਦੀ ਮੌਤ ਦਾ ਇੰਤਜ਼ਾਰ ਕਰ ਰਹੀਆਂ ਸੀ, ਉਹਨਾਂ ਦਾ ਇਹ ਇੰਤਜ਼ਾਰ ਖਤਮ ਹੋ ਗਿਆ। ਤੇ ਫਿਰ ਛੋਟੀ ਨੂੰਹ ਨੇ ਕਿਹਾ, ਮੈਂ ਤਾਂ ਆਪਣੀ ਪੈਕਿੰਗ ਕਰਦੀ ਆਂ।
ਕਿਉਂਕਿ ਅਸੀਂ ਵਿਹਲੇ ਨਹੀਂ ਕਿਸੇ ਦੀ ਮੌਤ ਦੇ ਇੰਤਜ਼ਾਰ 'ਚ ਇੱਥੇ ਬੈਠੇ ਰਹੀਏ। ਫਿਰ ਵੱਡੀ ਨੂੰਹ ਵੀ ਗੁੱਸੇ 'ਚ ਭੜਕ ਉੱਠੀ ਤੇ ਬੋਲੀ, ਹਾਂ ਹਾਂ ਵਿਹਲੇ ਤਾਂ ਅਸੀਂ ਆ, ਸਾਨੂੰ ਤਾਂ ਕੋਈ ਕੰਮ ਹੀ ਨਹੀਂ ਆ। ਅਸੀਂ ਪਾਪਾ ਜੀ ਦਾ ਠੇਕਾ ਲੈ ਰੱਖਿਆ, ਪੂਰੇ ਵੀਹ ਦਿਨ ਅਸੀਂ ਪਾਪਾ ਜੀ ਦੀ ਸੇਵਾ ਕੀਤੀ ਤੇ ਤੁਸੀਂ ਤਾਂ ਇੱਕ ਹਫ਼ਤਾ ਵੀ ਨਹੀਂ ਰੱਖ ਸਕੇ। ਦਰਾਣੀ ਤੇ ਜਠਾਣੀ 'ਚ ਜ਼ਬਰਦਸਤ ਲੜਾਈ ਹੋ ਗਈ ਤੇ ਦੋਵੇਂ ਬੇਟੇ ਵੀ ਲੜਨ ਲੱਗ ਗਏ। ਫਿਰ ਤਾਂ ਬਹੁਤ ਵੱਡਾ ਤਮਾਸ਼ਾ ਹੋ ਗਿਆ ਜਿਸ ਨੂੰ ਪੂਰਾ ਪਿੰਡ ਵੇਖ ਰਿਹਾ ਸੀ। ਫਿਰ ਕੁਝ ਵੱਡੇ ਬਜ਼ੁਰਗਾਂ ਨੇ ਆ ਕੇ ਉਹਨਾਂ ਨੂੰ ਸਮਝਾਇਆ ਕਿ ਥੋੜ੍ਹੀ ਤਾਂ ਸ਼ਰਮ ਕਰੋ, ਤੁਹਾਡੇ ਪਿਤਾ ਇੰਨੇ ਬਿਮਾਰ ਮੰਜੇ ਤੇ ਪਏ ਆ ਤੇ ਤੁਸੀਂ ਇਸ ਤਰ੍ਹਾਂ ਲੜ ਰਹੇ ਹੋ, ਤੁਹਾਨੂੰ ਇਹ ਸਭ ਸ਼ੋਭਾ ਨਹੀਂ ਦਿੰਦਾ। ਪਰ ਉਹਨਾਂ ਨੂੰ ਕਿਸੇ ਦੀ ਕੋਈ ਪਰਵਾਹ ਨਹੀਂ ਸੀ। ਉਹਨਾਂ ਨੇ ਆਪਣੀ ਲੜਾਈ ਜਾਰੀ ਰੱਖੀ। ਥੋੜ੍ਹਾ ਖਾਣਾ ਸਤਵੰਤ ਜੀ ਦੇ ਪੇਟ ਅੰਦਰ ਗਿਆ ਤਾਂ ਉਹਨਾਂ ਦੇ ਸਰੀਰ 'ਚ ਥੋੜ੍ਹੀ ਜਾਨ ਆਉਣ ਲੱਗ ਪਈ ਤੇ ਉਹਨਾਂ ਦਾ ਸਰੀਰ ਹਰਕਤ 'ਚ ਆ ਗਿਆ ਤੇ ਥੋੜ੍ਹੀ ਬੋਲਣ ਦੀ ਵੀ ਤਾਕਤ ਆ ਗਈ। ਇਹ ਸਭ ਵੇਖ ਕੇ ਉਹਨਾਂ ਦੇ ਨੋਹਾਂ ਪੁੱਤਾਂ ਦੇ ਹੋਸ਼ ਉੱਡ ਗਏ ਤੇ ਉਹ ਹੈਰਾਨ ਹੋ ਕੇ ਸੋਚਣ ਲੱਗੇ ਕਿ ਹੁਣ ਕੀ ਕੀਤਾ ਜਾਵੇ। ਖੈਰ, ਜਿਵੇਂ ਕਿਵੇਂ ਕਰਕੇ ਰਾਤ ਲੰਘ ਗਈ, ਸਵੇਰ ਹੋ ਗਈ। ਫਿਰ ਵੱਡੇ ਬੇਟੇ ਨੇ ਸਤਵੰਤ ਜੀ ਨੂੰ ਚਾਹ ਨਾਲ ਥੋੜ੍ਹਾ ਬ੍ਰੈਡ ਖਵਾ ਦਿੱਤਾ। ਚਾਹ ਨਾਸ਼ਤਾ ਕਰਨ ਤੋਂ ਬਾਅਦ ਸਾਰੇ ਜਾਣੇ ਵਾਪਸ ਜਾਣ ਦੀ ਤਿਆਰੀ ਕਰਨ ਲੱਗੇ। ਫਿਰ ਪਿੰਡ ਦੇ ਸਿਆਣੇ ਬਜ਼ੁਰਗਾਂ ਨੇ ਉਹਨਾਂ ਨੂੰ ਸਮਝਾਇਆ ਕਿ ਤੁਸੀਂ ਆਪਣੇ ਮਾਤਾ ਪਿਤਾ ਦੇ ਕਰਕੇ ਅੱਜ ਇਸ ਮੁਕਾਮ ਤੇ ਹੋ ਤੇ ਹੁਣ ਤੁਹਾਡਾ ਬਜ਼ੁਰਗ ਪਿਤਾ ਤੁਹਾਡੀ ਜ਼ਿੰਮੇਵਾਰੀ ਆ। ਬੁੱਢੇ ਮਾਂ-ਬਾਪ ਦੀ ਸੇਵਾ ਕਰਨਾ ਬੱਚਿਆਂ ਦਾ ਕਰਤੱਵ ਹੁੰਦਾ, ਇਸ ਲਈ ਤੁਸੀਂ ਆਪਣੇ ਪਿਤਾ ਜੀ ਨੂੰ ਆਪਣੇ ਨਾਲ ਹੀ ਲੈ ਜਾਓ। ਇੰਨੀ ਗੱਲ ਹੋਣ ਦੀ ਦੇਰ ਸੀ, ਛੋਟੀ ਨੂੰਹ ਆਪਣੇ ਪਤੀ ਨੂੰ ਫੜ ਕੇ ਕੋਨੇ 'ਚ ਲੈ ਗਈ ਤੇ ਉਸਦੇ ਕੰਨ 'ਚ ਬੋਲੀ, ਮੇਰੀ ਗੱਲ ਖੋ ਕੰਨ ਖੋਲ ਕੇ ਸੁਣ ਲਓ, ਪਾਪਾ ਜੀ ਨੂੰ ਆਪਣੇ ਨਾਲ ਲਿਜਾਣ ਦੀ ਹਾਮੀ ਨਹੀਂ ਭਰਨੀ। ਹੁਣ ਤਾਂ ਪਾਪਾ ਜੀ ਬਿਲਕੁਲ ਮੰਜੇ ਤੇ ਪਏ ਆ ਤੇ ਮੈਂ ਉਹਨਾਂ ਦੀ ਗੰਦਗੀ ਨਹੀਂ ਚੁੱਕ ਸਕਦੀ। ਪਿਛਲੀ ਵਾਰ ਤਾਂ ਦੀ ਤਰ੍ਹਾਂ ਇਸ ਵਾਰ ਗਲਤੀ ਨਾ ਕਰ ਬੈਠਿਓ, ਨਹੀਂ ਤਾਂ ਮੇਰੇ ਤੋਂ ਬੁਰਾ ਨਹੀਂ ਹੋਵੇਗਾ। ਵੱਡੀ ਨੂੰਹ ਵੀ ਆਪਣੇ ਪਤੀ ਦੇ ਕੰਨ 'ਚ ਕਿਹਾ, ਕੋਈ ਜ਼ਰੂਰਤ ਨਹੀਂ ਇਸ ਮੁਸੀਬਤ ਨੂੰ ਮੁੱਲ ਲੈਣ ਦੀ, ਮੰਜੇ ਤੇ ਪਏ ਤੁਹਾਡੇ ਪਿਤਾ ਦੀ ਸੇਵਾ ਮੇਰੇ ਕੋਲੋਂ ਨਹੀਂ ਹੋਵੇਗੀ। ਬੁੱਢੇ ਪਿਤਾ ਨੂੰ ਨਾਲ ਲਿਜਾਣ ਲਈ ਜਦੋਂ ਦੋਨੋਂ ਹੀ ਬੇਟੇ ਆਨਾਕਾਨੀ ਕਰਨ ਲੱਗੇ ਤਾਂ ਸਤਵੰਤ ਜੀ ਦੀਆਂ ਅੱਖਾਂ ਭਰ ਆਈਆਂ ਤੇ ਉਸ ਨੇ ਆਪਣੀਆਂ ਨੂੰਹਾਂ ਤੇ ਪੁੱਤਾਂ ਮੂਹਰੇ ਹੱਥ ਜੋੜ ਲਏ ਤੇ ਕਿਹਾ ਕਿ ਤੁਸੀਂ ਸਭ ਆਪਣੇ ਘਰੇ ਜਾਓ, ਮੈਂ ਇੱਥੇ ਇਕੱਲੇ ਨੇ ਕਿਵੇਂ ਰਹਿਣਾ ਇਹ ਮੈਂ ਆਪੇ ਦੇਖ ਲਵਾਂਗਾ। ਸਤਵੰਤ ਜੀ ਦੇ ਇੰਨਾ ਕਹਿਣ ਦੀ ਦੇਰ ਸੀ ਕਿ ਦੋਨੋਂ ਨੂੰਹ ਪੁੱਤ ਆਪਣਾ ਆਪਣਾ ਸਮਾਨ ਚੁੱਕ ਕੇ ਤੁਰਨ ਲੱਗੇ। ਆਖਰ ਪੰਜ ਦਿਨਾਂ ਦੇ ਨਾਟਕ ਚੱਲ ਰਿਹਾ ਸੀ, ਉਸ ਦਾ ਅੱਜ ਅੰਤ ਹੋ ਗਿਆ ਸੀ। ਇੱਕ ਦੋ ਦਿਨ ਹੋਰ ਲੰਘੇ ਤਾਂ ਸਤਵੰਤ ਜੀ ਦੀ ਹਾਲਤ 'ਚ ਹੋਰ ਸੁਧਾਰ ਆ ਗਿਆ। ਬੜੀ ਡੂੰਘੀ ਸੋਚ ਵਿੱਚ ਰਹਿਣ ਲੱਗੇ। ਉਹਨਾਂ ਨੇ ਆਪਣੀ ਪਤਨੀ ਹਰਬੰਸ ਕੌਰ ਦੀ ਤਸਵੀਰ ਨੂੰ ਸਵਾਲ ਕੀਤਾ ਕਿ ਆਖਰ ਇਹ ਆਪਣੀ ਔਲਾਦ ਆ, ਜੇ ਔਲਾਦ ਇਸ ਤਰ੍ਹਾਂ ਦੀ ਹੁੰਦੀ ਆ ਤਾਂ ਇਨਸਾਨ ਬੇਔਲਾਦ ਹੀ ਬਿਹਤਰ ਆ। ਇਹੀ ਪੁੱਤ ਸੀ ਜਿਨ੍ਹਾਂ ਦੀਆਂ ਖੁਆਇਸ਼ਾਂ ਪੂਰੀਆਂ ਕਰਨ ਵਿੱਚ ਮੈਂ ਪਿੱਛੇ ਨਹੀਂ ਹਟਦਾ ਸੀ। ਇਹਨਾਂ ਦੀ ਪਰਵਰਿਸ਼ ਕਰਨ ਸਮੇਂ ਆਪਣੇ ਕੋਲ ਕਿੱਥੇ ਕਮੀ ਰਹਿ ਗਈ। ਬੱਚਿਆਂ ਲਈ ਆਪਾਂ ਕਈ ਸਾਲ ਤਪੱਸਿਆ ਝੋਕ ਦਿੱਤੇ, ਪਰ ਆਪਣੀਆਂ ਮੁਸ਼ਕਲਾਂ ਦਾ ਆਪਣੇ ਬੱਚਿਆਂ ਨੂੰ ਕੁਝ ਵੀ ਪਤਾ ਨਹੀਂ ਲੱਗਣ ਦਿੱਤਾ। ਅੱਜ ਉਹਨਾਂ ਬੱਚਿਆਂ ਨੂੰ ਮੇਰੇ ਤੋਂ ਛੁਟਕਾਰਾ ਪਾਉਣ ਦੀ ਇੰਨੀ ਜਲਦੀ ਸੀ ਤੇ ਉਹਨਾਂ ਨੇ ਮੇਰੇ ਜਿਉਂਦੇ ਜੀ ਮੇਰਾ ਕਫਨ ਤੇ ਮੇਰੀ ਚਿਤਾ ਲਈ ਬਾਲਣ ਮੰਗਵਾ ਕੇ ਰੱਖ ਲਿਆ। ਮੇਰੀ ਮੌਤ ਦਾ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਸੀ, ਪਰ ਜਦੋਂ ਉਹਨਾਂ ਦੀ ਉਮੀਦ ਤੇ ਪਾਣੀ ਫਿਰ ਗਿਆ ਤਾਂ ਉਹਨਾਂ ਨੇ ਇੱਕ ਮਿੰਟ ਵੀ ਨਹੀਂ ਲਾਇਆ, ਮੈਨੂੰ ਅਨਾਥ ਕਰਕੇ ਚਲੇ ਗਏ।
ਮੇਰੀ ਹੀ ਔਲਾਦ ਨੇ ਮੈਨੂੰ ਅੰਦਰੋਂ ਬੁਰੀ ਤਰ੍ਹਾਂ ਝੰਜੋੜ ਕੇ ਰੱਖ ਦਿੱਤਾ ਕਿ ਮੈਂ ਆਪਣੇ ਆਪ ਨੂੰ ਮਰਿਆ ਹੋਇਆ ਮਹਿਸੂਸ ਕਰ ਰਿਹਾ ਹਾਂ। ਆਪਣੇ ਆਪ ਵਿੱਚ ਵਿਚਾਰ ਵਟਾਂਦਰਾ ਕਰਕੇ ਉਹਨਾਂ ਨੇ ਅੱਜ ਇੱਕ ਫੈਸਲਾ ਲਿਆ ਕਿ ਸਤਵੰਤ ਜੀ ਨੇ ਪਿੰਡ ਦੇ ਸਰਪੰਚ ਨੂੰ ਬੁਲਾਇਆ ਤੇ ਫੈਸਲਾ ਦੱਸਦੇ ਹੋਏ ਉਹਨਾਂ ਨੇ ਆਪਣੇ ਅਗਲੇ ਕਦਮ ਬਾਰੇ ਦੱਸਿਆ। ਸਤਵੰਤ ਜੀ ਦੀ ਗੱਲ ਸੁਣ ਕੇ ਸਰਪੰਚ ਦੀ ਹੈਰਾਨੀ ਦਾ ਕੋਈ ਠਿਕਾਣਾ ਨਾ ਰਿਹਾ। ਉਹਨਾਂ ਨੇ ਕਿਹਾ, ਸਤਵੰਤ ਜੀ, ਅਜਿਹਾ ਫੈਸਲਾ ਕਰਨ ਤੋਂ ਪਹਿਲਾਂ ਇੱਕ ਵਾਰ ਫਿਰ ਸੋਚ ਲਵੋ। ਸਤਵੰਤ ਜੀ ਨੇ ਕਿਹਾ, ਮੈਂ ਬਹੁਤ ਸੋਚ ਵਿਚਾਰ ਕਰਕੇ ਦਿਲ ਉੱਪਰ ਪੱਥਰ ਰੱਖ ਕੇ ਇਹ ਫੈਸਲਾ ਲਿਆ। ਮੇਰੀ ਆਪਣੀ ਔਲਾਦ ਨੇ ਮੈਨੂੰ ਅੰਦਰ ਤੱਕ ਇਸ ਤਰ੍ਹਾਂ ਤੋੜ ਕੇ ਰੱਖ ਦਿੱਤਾ ਕਿ ਮੇਰੇ ਕੋਲ ਇਸ ਤੋਂ ਇਲਾਵਾ ਹੋਰ ਕੋਈ ਰਸਤਾ ਨਹੀਂ। ਸਰਪੰਚ ਸਾਹਿਬ ਨੇ ਬੜੇ ਹੀ ਬੁਝੇ ਮਨ ਨਾਲ ਕਿਹਾ, ਠੀਕ ਹੈ ਸਤਵੰਤ ਜੀ, ਤੁਹਾਡੀ ਮਰਜ਼ੀ। ਸਤਵੰਤ ਜੀ ਨੇ ਆਪਣੇ ਫੈਸਲੇ ਨੂੰ ਅਗਲੇ ਦਿਨ ਵਿਵਹਾਰਿਕ ਰੂਪ ਦਿੱਤਾ ਤੇ ਆਪ ਭਰੇ ਮਨ ਨਾਲ ਬਿਰਧ ਆਸ਼ਰਮ ਚਲੇ ਗਏ। ਛੇ ਮਹੀਨਿਆਂ ਬਾਅਦ ਪਿੰਡ ਦੇ ਸਰਪੰਚ ਨੇ ਸਤਵੰਤ ਜੀ ਦੇ ਦੋਨਾਂ ਬੇਟਿਆਂ ਨੂੰ ਫੋਨ ਕਰਕੇ ਕੀਤਾ ਤੇ ਤੁਹਾਡੇ ਪਿਤਾ ਜੀ ਪਰਲੋਕ ਸੁਧਾਰ ਗਏ ਆ। ਪਿਤਾ ਦੀ ਜ਼ਮੀਨ ਜਾਇਦਾਦ ਦੇ ਬਟਵਾਰੇ ਬਾਰੇ ਆਪ ਹੀ ਫੈਸਲਾ ਕਰ ਲਿਆ ਕਿ ਦੋਨੋਂ ਭਰਾਵਾਂ ਨੂੰ ਹਿੱਸੇ ਵਿੱਚ ਕੀ ਕੀ ਆਵੇਗਾ। ਦੋਨੋਂ ਨੂੰਹਾਂ ਤੇ ਪੁੱਤ ਪਿੰਡ ਆ ਗਏ ਤੇ ਵੱਡੇ ਬੇਟੇ ਨੇ ਆਪਣੇ ਪਿਤਾ ਦੇ ਸਰੀਰ ਨੂੰ ਅਗਨੀ ਭੇਟ ਕੀਤਾ ਤੇ ਫਿਰ ਰਿਸ਼ਤੇਦਾਰ ਤੇ ਆਂਢ ਗੁਆਂਢ ਦੇ ਲੋਕਾਂ ਦੇ ਜਾਣ ਦਾ ਇੰਤਜ਼ਾਰ ਕੀਤਾ। ਬਿਨਾਂ ਹੀ ਸਭ ਤੋਂ ਨਜ਼ਰ ਚੁਰਾ ਕੇ ਦੋਹਾਂ ਨੂੰਹਾਂ ਤੇ ਪੁੱਤਾਂ ਨੇ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਤੇ ਉਹਨਾਂ ਚਾਰਾਂ ਦੇ ਚਿਹਰੇ ਤੇ ਇੱਕ ਮੁਸਕਰਾਹਟ ਆ ਗਈ। ਦੋਨਾਂ ਪੁੱਤਾਂ ਨੂੰ ਆਪਣੀਆਂ ਅੱਖਾਂ ਦੇ ਸਾਹਮਣੇ ਨੋਟਾਂ ਦੀਆਂ ਗੱਡੀਆਂ ਨਜ਼ਰ ਆ ਰਹੀਆਂ ਸੀ ਤੇ ਦੋਵੇਂ ਨੂੰਹਾਂ ਆਪਣੀ ਸੱਸ ਦਾ ਸੋਨਾ ਪਾਉਣ ਲਈ ਬੇਤਾਬ ਹੋਣ ਲੱਗੀਆਂ। ਵੱਡੇ ਮੁੰਡੇ ਨੇ ਆਪਣੇ ਪਿਤਾ ਦੀ ਅਲਮਾਰੀ ਖੋਲ੍ਹ ਕੇ ਉਹਨਾਂ ਬੈਗ ਬਾਹਰ ਕੱਢੇ ਜਿਨ੍ਹਾਂ 'ਚ ਉਹਨਾਂ ਦੀ ਮਾਂ ਦੇ ਗਹਿਣੇ ਤੇ ਘਰ ਦੇ ਜ਼ਮੀਨ ਦੇ ਪੇਪਰ ਰੱਖੇ ਹੋਏ ਸੀ। ਵੱਡੀ ਨੂੰਹ ਨੇ ਜਲਦੀ ਨਾਲ ਇੱਕ ਬੈਗ ਖੋਲ੍ਹਿਆ ਤੇ ਬੈਗ ਖੋਲ੍ਹਦਿਆਂ ਹੀ ਚਾਰਾਂ ਦੇ ਚਿਹਰੇ ਤੇ ਮੁਸਕਰਾਹਟ ਤੋਂ ਇਹ ਨਿਰਾਸ਼ਾ 'ਚ ਬਦਲ ਗਈ। ਵੱਡੀ ਨੂੰਹ ਬੋਲੀ, ਇਹ ਕੀ ਆ? ਇਹ ਵਿੱਚ ਤਾਂ ਮੰਮੀ ਜੀ ਦੇ ਗਹਿਣੇ ਹੁੰਦੇ ਸੀ। ਇਸ ਵਿੱਚ ਤੁਹਾਡੀਆਂ ਦੋਨੇ ਭਰਾਵਾਂ ਦੀਆਂ ਬਚਪਨ ਦੀਆਂ ਫੋਟੋਆਂ ਤੇ ਬੱਚਿਆਂ ਦੇ ਖਿਡੌਣੇ ਆ। ਇਹ ਸਭ ਚੀਜ਼ਾਂ ਵੀ ਕੋਈ ਤਿਜੋਰੀ 'ਚ ਸੰਭਾਲ ਕੇ ਰੱਖਦਾ? ਵੱਡੀ ਨੂੰਹ ਨੇ ਮੂੰਹ ਬਣਾਉਂਦੇ ਹੋਏ ਉਹ ਖਿਡੌਣੇ ਹੇਠਾਂ ਸੁੱਟ ਦਿੱਤੇ ਤੇ ਵੱਡੇ ਮੁੰਡੇ ਨੇ ਖਿਡੌਣਾ ਚੁੱਕ ਕੇ ਕਿਹਾ, ਛੋਟੇ, ਤੈਨੂੰ ਯਾਦ ਆਇਆ? ਇਸ ਖਿਡੌਣੇ ਨਾਲ ਅਸੀਂ ਖੇਡਦੇ ਹੁੰਦੇ ਸੀ। ਇਹਨਾਂ ਖਿਡੌਣਿਆਂ ਨਾਲ ਆਪਣੇ ਨਾਲ ਖੱਟੀਆਂ ਮਿੱਠੀਆਂ ਜ਼ਿਆਦਾ ਜ਼ਿਆਦਾ ਜੁੜੀਆਂ ਹੋਈਆਂ, ਇਸ ਲਈ ਮਾਂ ਨੇ ਇਹਨਾਂ ਖਿਡੌਣਿਆਂ ਨੂੰ ਸੰਭਾਲ ਕੇ ਰੱਖਿਆ। ਫਿਰ ਦੋਨੋਂ ਨੂੰਹਾਂ ਸਾਰੀਆਂ ਚੀਜ਼ਾਂ ਬਾਹਰ ਕੱਢ ਕੇ ਸੁੱਟਣ ਲੱਗੀਆਂ ਤੇ ਜੋ ਚੀਜ਼ ਉਹ ਲੱਭ ਰਹੀਆਂ ਸੀ ਉਹ ਕਿਤੇ ਵੀ ਨਹੀਂ ਸੀ। ਫਿਰ ਉਹਨਾਂ ਨੇ ਦੂਜਾ ਬੈਗ ਖੋਲ੍ਹਿਆ। ਉਸ ਬੈਗ ਵਿੱਚ ਕੁਝ ਪੈਸੇ ਪਏ ਸੀ। ਉਹਨਾਂ ਚਾਰਾਂ ਦੀਆਂ ਨਜ਼ਰਾਂ ਉਹਨਾਂ ਪੈਸਿਆਂ ਉੱਤੇ ਟਿਕ ਗਈਆਂ। ਪੈਸੇ ਗਿਣੇ ਤਾਂ ਪੂਰਾ ਪੰਜਾਹ ਹਜ਼ਾਰ ਰੁਪਇਆ ਸੀ। ਉਸ ਦੇ ਨਾਲ ਹੀ ਇੱਕ ਹੋਰ ਲਿਫਾਫੇ 'ਚ ਫਟਿਆ ਪੁਰਾਣਾ ਪੰਜ ਸੌ ਦਾ ਨੋਟ ਸੀ। ਛੋਟੀ ਨੂੰਹ ਬੋਲੀ, ਹੋਰ ਦੱਸੋ, ਦੇਖੋ ਖਾਂ ਕੀ ਰੱਖਿਆ ਇਸ ਅਲਮਾਰੀ 'ਚ। ਛੋਟੇ ਬੇਟੇ ਨੇ ਅਲਮਾਰੀ ਵਿੱਚੋਂ ਸਾਰਾ ਸਮਾਨ ਬਾਹਰ ਕੱਢ ਦਿੱਤਾ ਤੇ ਉਸ ਅਲਮਾਰੀ ਵਿੱਚ ਉਹਨਾਂ ਦੇ ਬਚਪਨ ਦੇ ਕੱਪੜਿਆਂ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਮਿਲਿਆ। ਵੱਡੀ ਨੂੰਹ ਨੇ ਕਿਹਾ, ਆਪਾਂ ਇਹ ਕਾਗਜ਼ ਤਾਂ ਪੜ੍ਹਿਆ ਹੀ ਨਹੀਂ। ਜ਼ਰੂਰ ਇਸ ਪੇਪਰ 'ਚ ਬੈਂਕ ਅਕਾਊਂਟ ਨੰਬਰ ਲਿਖਿਆ ਹੋਵੇਗਾ ਤੇ ਆਪਣੀ ਜਾਇਦਾਦ ਬਾਰੇ ਵੀ ਜਾਣਕਾਰੀ ਹੋਵੇਗੀ। ਉਹਨਾਂ ਦੀਆਂ ਅੱਖਾਂ ਚਮਕ ਆ ਗਈ।
ਫਿਰ ਵੱਡੇ ਮੁੰਡੇ ਨੇ ਉਹ ਪੇਪਰ ਪੜ੍ਹਨਾ ਸ਼ੁਰੂ ਕੀਤਾ। ਉਸ ਪੱਤਰ ਵਿੱਚ ਲਿਖਿਆ ਸੀ, ਇੰਨੀ ਬੇਸਬਰੀ ਨਾਲ ਕੀ ਲੱਭ ਰਹੇ ਹੋ ਬੇਟਾ? ਆਪਣੀ ਮਾਂ ਦੇ ਗਹਿਣੇ ਤੇ ਆਪਣੀ ਪ੍ਰਾਪਰਟੀ ਦੇ ਪੇਪਰ? ਪਰ ਸਾਡੀ ਤਾਂ ਪ੍ਰਾਪਰਟੀ ਤੁਹਾਡੀਆਂ ਬਚਪਨ ਦੀਆਂ ਯਾਦਾਂ ਸੀ ਪੁੱਤ, ਜਿਨ੍ਹਾਂ ਨੂੰ ਅਸੀਂ ਸੰਭਾਲ ਕੇ ਰੱਖਿਆ ਹੋਇਆ ਸੀ, ਪਰ ਤੁਸੀਂ ਦੋਨੋਂ ਆਪਣੀ ਜ਼ਿੰਦਗੀ 'ਚ ਇੰਨਾ ਮਸਤ ਹੋ ਗਏ ਕਿ ਆਪਣੇ ਮਾਂ-ਬਾਪ ਨੂੰ ਹੀ ਭੁਲਾ ਦਿੱਤਾ। ਜਾਣਦੇ ਹੋ ਬੇਟਾ, ਇਨਸਾਨ ਦੀ ਜ਼ਿੰਦਗੀ 'ਚ ਸਭ ਤੋਂ ਵੱਡਾ ਦੁੱਖ ਕੀ ਹੁੰਦਾ? ਆਪਣਿਆਂ ਦੇ ਹੋਣ ਦੇ ਬਾਵਜੂਦ ਵੀ ਉਸ ਤੋਂ ਦੂਰ ਹੋ ਜਾਣਾ ਦਾ ਖਿਆਲ ਤੱਕ ਆਪਣੇ ਦਿਮਾਗ ਵਿੱਚੋਂ ਕੱਢਦੇ ਨੇ। ਤੇ ਬੇਟਾ, ਸੱਚ ਦੱਸਾਂ, ਉਸ ਸਮੇਂ ਉਸ ਇਨਸਾਨ ਕੋਲ ਦੁਨੀਆ ਦੀ ਕੋਈ ਵੀ ਦੌਲਤ ਤੇ ਸ਼ੋਹਰਤ ਕਿਸੇ ਕੰਮ ਦੀ ਨਹੀਂ ਰਹਿੰਦੀ, ਸਭ ਕੁਝ ਬੇਕਾਰ ਲੱਗਦਾ। ਤੁਹਾਡਾ ਇਹ ਪਿਓ ਆਪਣੇ ਅੰਤਿਮ ਸਮੇਂ ਤੇ ਤੁਹਾਡੇ ਸਾਥ ਲਈ ਦੇ ਤੇ ਪਿਆਰ ਲਈ ਤੜਫਦਾ ਰਿਹਾ, ਰੋਂਦਾ ਰਿਹਾ, ਪਰ ਤੁਸੀਂ ਇੰਨੇ ਕਠੋਰ ਦਿਲ ਦੇ ਹੋ, ਤੁਹਾਨੂੰ ਮੇਰੇ ਹੰਝੂ ਵੀ ਨਜ਼ਰ ਨਹੀਂ ਆਏ। ਦੋ ਦੋ ਪੁੱਤ ਹੋਣ ਦੇ ਬਾਵਜੂਦ ਵੀ ਮੈਂ ਬਿਰਧ ਆਸ਼ਰਮ 'ਚ ਰਹਿਣ ਲਈ ਮਜਬੂਰ ਹੋ ਗਿਆ। ਤੁਹਾਡੇ ਸਭ ਲਈ ਇਸ ਤੋਂ ਵੱਡੀ ਲਾਹਨਤ ਵਾਲੀ ਹੋਰ ਕੀ ਗੱਲ ਹੋ ਸਕਦੀ ਆ ਬੇਟਾ? ਹੁਣ ਮੈਂ ਤੁਹਾਨੂੰ ਉਹ ਗੱਲ ਦੱਸਦਾ ਜਿਸ ਨੂੰ ਜਾਣਨ ਲਈ ਤੁਸੀਂ ਬਹੁਤ ਉਤਾਵਲੇ ਹੋ ਰਹੇ ਹੋ। ਮੈਂ ਆਪਣੀ ਸਾਰੀ ਜ਼ਿੰਦਗੀ ਦੀ ਜਮ੍ਹਾਂ ਪੂੰਜੀ, ਇਹ ਘਰ, ਜ਼ਮੀਨ ਜਾਇਦਾਦ ਤੇ ਆਪਣਾ ਪੈਸਾ ਸਭ ਕੁਝ ਬਿਰਧ ਆਸ਼ਰਮ ਦੇ ਨਾਮ ਕਰ ਚੁੱਕਿਆ, ਜਿੱਥੇ ਮੈਨੂੰ ਅੰਤਿਮ ਸਮੇਂ ਸਹਾਰਾ ਮਿਲਿਆ ਸੀ। ਤੇ ਜੋ ਪੰਜ ਸੌ ਪੰਜਾਹ ਹਜ਼ਾਰ ਰੁਪਏ ਤੁਹਾਨੂੰ ਅਲਮਾਰੀ ਮੇਰੀ ਅਲਮਾਰੀ ਚੋਂ ਮਿਲਿਆ, ਉਹ ਮੈਂ ਆਪਣੇ ਅੰਤਿਮ ਸੰਸਕਾਰ ਦੇ ਭੋਗ ਲਈ ਛੱਡ ਛੱਡ ਕੇ ਗਿਆ, ਕਿਉਂਕਿ ਜੋ ਬੇਟੇ ਮੇਰੇ ਜਿਉਂਦੇ ਜੀ ਮੇਰੀ ਜ਼ਿੰਮੇਵਾਰੀ ਨਹੀਂ ਉਠਾ ਸਕੇ ਤੇ ਮਰਨ ਤੋਂ ਬਾਅਦ ਵੀ ਮੈਂ ਉਹਨਾਂ ਉੱਪਰ ਬੋਝ ਨਹੀਂ ਬਣ ਸਕਦਾ। ਤੇ ਜੋ ਲਿਫਾਫੇ 'ਚ ਪੰਜ ਸੌ ਦਾ ਫਟਿਆ ਹੋਇਆ ਨੋਟ ਆ, ਉਹ ਮੇਰੇ ਛੋਟੇ ਬੇਟੇ ਲਈ ਆ। ਯਾਦ ਆ ਬੇਟਾ, ਇਹ ਫਟਿਆ ਹੋਇਆ ਨੋਟ ਨਾ ਤਾਂ ਦੁੱਧ ਵਾਲੇ ਨੇ ਲਿਆ ਸੀ ਤੇ ਨਾ ਹੀ ਸਬਜ਼ੀ ਵਾਲੇ ਨੇ, ਪਰ ਜਦੋਂ ਮੈਂ ਪਿੰਡ ਵਾਪਸ ਆ ਰਿਹਾ ਸੀ ਤਾਂ ਤੂੰ ਮੈਨੂੰ ਇਹ ਫਟਿਆ ਹੋਇਆ ਨੋਟ ਦੇ ਕੇ ਆਪਣਾ ਕਰਤੱਵ ਸੰਪੂਰਨ ਕਰ ਦਿੱਤਾ। ਬਸ ਹੁਣ ਮੈਂ ਰੱਬ ਅੱਗੇ ਦੁਆ ਕਰਦਾ ਕਿ ਜੋ ਕੁਝ ਮੇਰੇ ਨਾਲ ਹੋਇਆ ਉਹ ਤੁਹਾਡੇ ਨਾਲ ਨਾ ਹੋਵੇ, ਪਰ ਕੁਦਰਤ ਦਾ ਨਿਯਮ ਆ, ਜਿਸ ਤਰ੍ਹਾਂ ਆਪਾਂ ਕਿਸੇ ਨਾਲ ਕਰਦੇ ਆ ਕੁਦਰਤ ਦੁਬਾਰਾ ਉਸੇ ਉਹੀ ਦੁਹਰਾਉਂਦੀ ਆ, ਤੇ ਜੋ ਕੁਝ ਆਪਾਂ ਕਿਸੇ ਨੂੰ ਦਿੰਨੇ ਆ ਉਹ ਕੁਝ ਹੀ ਆਪਣੇ ਕੋਲ ਵਾਪਸ ਪਰਤ ਕੇ ਆਉਂਦਾ। ਵੱਡਾ ਬੇਟਾ ਉਹ ਪੱਤਰ ਪੜ੍ਹਦਾ ਪੜ੍ਹਦਾ ਕੰਬਣ ਲੱਗ ਗਿਆ ਤੇ ਛੋਟਾ ਬੇਟਾ ਫੁੱਟ-ਫੁੱਟ ਕੇ ਰੋਣ ਲੱਗਿਆ ਤੇ ਦੋਨੋਂ ਨੂੰਹਾਂ ਨੇ ਆਪਣਾ ਸਿਰ ਫੜ ਲਿਆ ਤੇ ਜ਼ਮੀਨ ਉੱਤੇ ਬਹਿ ਗਈਆਂ। ਅੱਜ ਉਹਨਾਂ ਦੀ ਜ਼ਿੰਦਗੀ 'ਚ ਬਹੁਤ ਵੱਡਾ ਭੁਚਾਲ।